ਇਸ ਸਮੇਂ ਅਸੀਂ ਲੁਧਿਆਣਾ ਦੇ ਦੁੱਗਰੀ ਇਲਾਕੇ ਦੇ ਵਿੱਚ ਖੜ੍ਹੇ ਹਾਂ। ਛੋਟੀ ਜਿਹੀ ਇੱਕ ਗਲੀ ਹੈ ਤੇ ਇੱਕ ਉਹ ਛੋਟਾ ਜਿਹਾ ਹੀ ਮਕਾਨ ਹੈ। ਇਹ ਛੋਟੇ ਜਿਹੇ ਮਕਾਨ ਨੇ ਬਹੁਤ ਲੋਕਾਂ ਨੂੰ ਮਹਿਲ ਮੁਨਾਰੇ ਜਾਂ ਬੰਗਲਿਆਂ ਜੋਗੇ ਕਰਤਾ। ਇਸ ਮਕਾਨ ਵਿੱਚ ਆ ਕੇ ਬੜੇ ਲੋਕ ਅਮੀਰ ਹੋ ਗਏ, ਅੰਤਾਂ ਦੀ ਦੌਲਤ ਉਹਨਾਂ ਕੋਲ ਆ ਗਈ, ਪੈਸਾ ਆ ਗਿਆ, ਪਰ ਇਹ ਮਕਾਨ ਉੱਥੇ ਦਾ ਉੱਥੇ ਹੀ ਰਿਹਾ। ਤੇ ਇੱਥੇ ਇੱਕ ਦਰਵਾਜ਼ਾ ਹੈ ਜਿਹਦੇ ਉੱਤੇ ਲਿਖਿਆ ਹੋਇਆ ਹੈ I am student not guru. ਇਹ ਦਰਵਾਜ਼ੇ ਨੂੰ ਦੇਖ ਕੇ ਬੜੇ ਉਹਨਾਂ ਲੋਕਾਂ ਦੀਆਂ ਯਾਦਾਂ ਤਾਜ਼ੀਆਂ ਹੋ ਜਾਣਗੀਆਂ ਜਿਹੜੇ ਅੱਜ ਦੁਨੀਆ 'ਚ ਆਪਣੀ ਪਛਾਣ ਰੱਖਦੇ ਆ। ਸਾਹਮਣੇ ਇੱਕ ਤਸਵੀਰ ਲੱਗੀ ਹੋਈ ਹੈ Daljit Dhurkotia ਜੀ। ਤੁਸੀਂ ਕਿਹਨੂੰ ਕਿਹਨੂੰ ਇੱਥੇ ਆ ਕੇ ਇਸ ਕਮਰੇ ਦੇ ਵਿੱਚ ਸਿੱਖਦੇ ਦੇਖਿਆ ਤੇ ਅੱਜ ਨਾਮਵਰ ਸ਼ਖਸੀਅਤਾਂ ਬਣੇ ਹੋਏ?
ਆਪਣਾ ਦਲਜੀਤ ਹੋ ਗਿਆ,
Diljit Dosanjh,
ਦਲ Diljit Dosanjh, Kulwinder Dhillon, Angrej Ali ਅਤੇ ਆਪਣੇ Ravinder Grewal, ਨਿੱਕੂ, Angrej Ali ਅਤੇ ਬਾਕੀ ਹੋਰ ਮੁੰਡੇ ਬਹੁਤ ਆਉਂਦੇ ਰਹੇ ਆ। ਜਾਣੀ ਇੱਕ ਚਲਿਆ ਜਾ ਇੱਕ ਆ ਗਿਆ, ਜਿਵੇਂ ਇੱਕ ਆ ਗਿਆ ਇੱਕ ਚਲਿਆ ਗਿਆ, ਇੱਦਾਂ ਚਲੇ ਗਏ। ਜਾਣੀ ਆਹ ਕਮਰਾ ਫੁੱਲ ਹੀ ਰਹਿੰਦਾ ਸੀ ਆਪਣਾ।
ਚਾਹਾਂ ਤੁਸੀਂ ਪਿਲਾਈਆਂ ਹੋਣੀਆਂ ਸਾਰਿਆਂ ਨੂੰ।
ਪੁੱਛ ਨਾ, ਮੈਂ ਤਾਂ ਰਾਤ ਦੇ ਢਾਈ ਢਾਈ ਵਜੇ ਤੱਕ ਵਿਹਲੀ ਹੁੰਦੀ ਸੀ। ਰੋਟੀ ਵੀ ਇੱਥੇ ਹੀ ਖਾਂਦੇ ਸੀ ਮੁੰਡੇ ਆ ਕੇ। ਮਾਣ ਹੀ ਬਹੁਤ ਕਰਦੇ ਸੀ ਮੇਰਾ ਤਾਂ, ਮੰਮੀ ਮੰਮੀ ਕਰਦੇ, ਸਾਰਿਆਂ ਦਾ ਮੂੰਹ ਸੁੱਕਦਾ ਸੀਗਾ।
ਇੰਨੇ ਬੱਚਿਆਂ ਦੀ ਮੰਮੀ, ਮਾਂ, ਇਹ ਮਹਿਲਾਂ ਵਿੱਚ ਤਾਂ ਹੈ ਨਹੀਂ ਇੱਥੇ ਹੁਣ।
ਮੇਰਾ ਤੇ ਇਹੀ ਮਹਿਲ ਆ।
ਇੰਨੇ ਜਾਣੇ ਸਿੱਖ ਕੇ ਗਏ ਇੱਥੋਂ, ਤੁਹਾਡੇ ਕੋਲ ਰੋਟੀਆਂ ਵੀ ਖਾਧੀਆਂ, ਤੁਸੀਂ ਪੁੱਤਾਂ ਵਾਂਗ ਰੱਖੇ। ਕਿਸੇ ਨੇ ਆਪਣੀ ਮਾਂ ਨੂੰ ਪੁੱਛਿਆ ਆ ਕੇ ਕਦੀ?
ਨਹੀਂ ਨਹੀਂ, ਕਦੇ ਵੀ ਨਹੀਂ, ਕੋਈ ਵੀ ਨਹੀਂ ਆਇਆ। ਹੁਣ ਮੁੰਡੇ ਨੇ ਮੇਰੇ ਨੇ ਬਹੁਤ ਮਿਹਰ ਕੀਤੀ ਹੋਈ ਹੈ, ਪਰਮਾਤਮਾ ਨੇ ਘਾਟਾ ਹੀ ਨਹੀਂ ਛੱਡਿਆ ਕਾਸੇ ਦਾ। ਮੈਨੂੰ ਵੀ ਨਹੀਂ ਰਹਿਣ ਦਿੰਦਾ ਕਿਸੇ ਗੱਲ ਦਾ ਘਾਟਾ। ਕਹਿੰਦਾ ਮੰਮੀ ਕਿਸੇ ਵੱਲ ਝਾਕਣਾ ਹੀ ਨਹੀਂ ਤੈਂ।
ਇਹ ਤਜਰਬਾ ਤੁਸੀਂ ਲਿਆ ਵੀ ਜਿੰਨੇ ਮਰਜ਼ੀ ਨੂੰ ਗੁਣ ਵੰਡ ਦਿਓ, ਗੁਣ ਲੈ ਕੇ ਅਗਲਾ ਪਾਣੀ ਪੀ ਕੇ ਪਿਆਸ ਬੁਝਾ ਕੇ ਖੂਹ ਨੂੰ ਮੁੜ ਕੇ ਕੋਈ ਦੇਖਦਾ ਹੀ ਨਹੀਂ।
ਨਹੀਂ, ਮੁੜ ਕੇ ਕੋਈ ਨਹੀਂ ਦੇਖਦਾ ਜੀ।
ਤੁਹਾਡੇ ਤਾਂ ਸਾਰੇ ਹੀ ਇੱਥੇ ਆਉਂਦੇ ਸੀ, ਸਾਰੇ ਹੀ ਅੱਜ ਮਸ਼ਹੂਰ ਆ।
ਬਸ ਸਾਰੇ ਮਸ਼ਹੂਰ ਆ ਜੀ, ਪਰ ਇੱਕ ਵਾਰੀ ਜਦੋਂ ਬੰਦਾ ਸਿੱਖ ਕੇ ਮੁੜ ਕੇ ਗੁੱਡੀ ਉੱਪਰ ਚੜ੍ਹ ਜਾਏ, ਫਿਰ ਥੱਲੇ ਉਹ ਭੁੱਲ ਜਾਂਦੇ ਆ ਜੀ ਸਾਰਾ ਕੁਛ।
ਦਲਜੀਤ ਹੁਣ ਇੱਥੇ ਉਹਨੇ ਆਉਣਾ, ਇੱਥੇ ਪੈ ਇੱਥੇ ਆਪਣੇ ਦੇਹਲੀਆਂ ਨੂੰ ਮੱਥਾ ਟੇਕ ਕੇ, ਉਹ ਦੇਹਲੀਆਂ ਪਰਲੀਆਂ ਨੂੰ ਮੱਥਾ ਟੇਕ ਕੇ ਅੰਦਰ ਵੜਦਾ ਹੁੰਦਾ ਸੀਗਾ। ਜਿੱਦਣ ਪਹਿਲੇ ਦਿਨ ਆਇਆ ਤੇ ਕਹਿੰਦੇ ਵੀ ਨਹੀਂ ਵੀ ਮੈਂ ਵੀ ਵੀ ਸਿਖਾਉਣਾ ਨੀਗਾ ਤੈਨੂੰ, ਤੇ ਵੀ ਆਪਣੀ ਮੰਮੀ ਨੂੰ ਨਾਲ ਲੈ ਕੇ ਆ। ਫਿਰ ਉਹਦੀ ਮੰਮੀ ਆਈ, ਫਿਰ ਮੰਮੀ ਨੇ ਆ ਕੇ ਕਿਹਾ, ਉੱਪਰ ਕੋਠੇ 'ਤੇ ਸੀ ਆਪਣੇ ਬੈਠੇ, ਤੇ ਉਹਨੇ ਆ ਕੇ ਕਿਹਾ, ਕਹਿੰਦੀ ਵੀ ਤੁਸੀਂ, ਮੈਂ ਵੀ ਤੁਹਾਡੀ ਹਾਮੀ ਭਰਦੀ ਹਾਂ ਵੀ ਤੁਸੀਂ ਇਹਨੂੰ ਜ਼ਰੂਰ ਸਿਖਾਓ।
ਮਤਲਬ ਸਾਡੀ ਗਲੀ ਸਾਰੀ ਮੋਟਰਸਾਈਕਲਾਂ ਨਾਲ ਭਰੀ ਰਹਿੰਦੀ ਸੀ, ਆਹ ਕਮਰਾ ਵੀ ਪੂਰਾ ਫੁੱਲ ਹੀ ਰਹਿੰਦਾ ਸੀ। ਡੈਡੀ ਦੀ ਜਦੋਂ ਡੈਥ ਹੋਈ ਹੈ ਜੀ, ਭੋਗ ਤੋਂ ਬਾਅਦ ਮਤਲਬ ਕਿਸੇ ਨੇ ਨਹੀਂ ਕੁਛ ਇੱਥੇ ਨਾ ਆਉਣ ਦੀ ਕੋਸ਼ਿਸ਼ ਕੀਤੀ। ਸ਼ਾਇਦ ਸਾਡੀਆਂ ਗਲੀਆਂ ਤੰਗ ਹੋ ਗਈਆਂ, ਵੱਡੀਆਂ ਗੱਡੀਆਂ ਕਰ ਹੋ ਗਈਆਂ ਜੀ ਉਹਨਾਂ ਦੀਆਂ। Kulwinder Dhillon ਦੀਆਂ ਮੋਸਟਲੀ ਐਲਬਮ 'ਚ ਸਾਰੇ ਗਾਣੇ ਡੈਡੀ ਦੇ ਹੀ ਹੁੰਦੇ ਸੀਗੇ। ਪਾਇਆ ਲਹਿੰਗਾ ਸ਼ੀਸ਼ਿਆਂ ਵਾਲਾ, ਉਹ ਸਾਰੇ ਹਾਂਜੀ ਉਹ ਡੈਡੀ ਦੇ ਹੀ ਲਿਖੇ ਹੋਏ ਨੇ ਜੀ ਸਾਰੇ।
ਹੂੰ ਇਹ ਵੀ ਤੁਹਾਡੇ ਪਿਤਾ ਜੀ ਦਾ ਲਿਖਿਆ।
ਇਹ ਜਿਵੇਂ Angrej Ali ਨੇ ਜੀ, ਆਹ ਮੁੰਡਾ ਆਪਣਾ ਜੱਸੀ ਬੈਂਸ ਆ ਜੀ, ਇਹਨਾਂ ਦਾ ਗਾਣਾ ਉਹ ਹਿੱਟ ਹੋਇਆ ਸੀਗਾ, ਰੱਬਾ ਸਾਡੇ ਵਾਸਤੇ ਬਣਾਈ ਜਿਹੜੀ ਕੁੜੀ, ਸਾਨੂੰ ਇੱਕ ਵਾਰ ਉਸ ਦਾ ਦੀਦਾਰ ਤਾਂ ਕਰਾ।
ਹੂੰ
ਆਹ Inderjit Nikku ਡੈਡੀ ਬੈਠੇ ਨੇ ਨਾਲ ਜੀ। ਆਹ ਅਮਨ ਰੋਜੀ ਹੈ ਜੀ, ਜਿਹੜੀ ਆਪਣੇ ਆਤਮਾ ਬੁੱਧੇ ਵਾਲੀ ਹੈ ਨਾ, ਇਹ ਵੀ ਇੱਧਰ ਹੀ ਸਿੱਖ ਕੇ ਗਏ ਨੇ ਜੀ। ਤਾਂ ਬਲਬੀਰ ਬੋਪਰਾ, ਇਹਨੂੰ ਵੀ ਡੈਡੀ ਲੈ ਕੇ ਗਏ ਸੀ ਫਾਈਨ ਟਾਊਨ ਕੰਪਨੀ 'ਚ। ਦਲਜੀਤ ਨੂੰ ਵੀ ਫਾਈਨ ਟਾਊਨ 'ਚ ਡੈਡੀ ਹੀ ਲੈ ਕੇ ਗਏ।
ਪਹਿਲੀ ਵਾਰ ਦਲਜੀਤ ਤੁਹਾਡੇ ਪਿਤਾ ਜੀ ਦੇ ਨਾਲ ਗਿਆ ਸੀ।
ਹਾਂਜੀ ਹਾਂ, ਇੱਥੋਂ ਹੀ ਲੈ ਕੇ ਗਏ ਨੇ। ਮੈਂ ਮੰਮੀ ਹੁਣਾਂ ਨੂੰ ਕਿਹਾ ਹੋਇਆ ਕਿ ਆਪਾਂ ਨਹੀਂ ਇੱਦਾਂ ਦਾ ਕੁਛ ਕਰਨਾ ਕਿ ਕਿਸੇ ਨੂੰ ਠੇਸ ਪਹੁੰਚੇ, ਪਰ ਜਿੱਦਾਂ ਹੁਣ ਰਜਿੰਦਰ ਭਾਜੀ ਦੀ ਫਾਈਨ ਟਾਊਨ ਵਾਲਿਆਂ ਦੀ ਲਾਸਟ ਦੇਖੀ ਸੀਗੀ ਅਸੀਂ ਉਹ Interview ਜੀ, ਉਹ ਕਹਿੰਦੇ ਕਿ ਅਸੀਂ ਇੱਕ ਪੇਟੀ ਮਾਸਟਰ ਰੱਖਿਆ ਹੋਇਆ ਸੀ ਜੀ
ਉੱਦਣ ਇਹਨੂੰ ਗੁੱਸਾ ਬਹੁਤ ਚੜਿਆ।
ਤੁਹਾਡੇ ਪਿਤਾ ਜੀ ਨੂੰ।
ਪਿਤਾ ਜੀ ਨੂੰ, ਤੇ ਉਹ ਕਹਿੰਦੇ ਜੀ ਅਸੀਂ ਹੀ ਦਲਜੀਤ ਨੂੰ ਮਤਲਬ ਛਾਂਟਣ ਵਾਲੇ ਅਸੀਂ ਹਾਂ, ਸਾਰਾ ਕੁਛ ਕਰਨ ਵਾਲੇ ਅਸੀਂ ਹਾਂ। ਜਦ ਕਿ ਇੱਥੋਂ ਸਿਖਾ ਕੇ ਡੈਡੀ ਲੈ ਕੇ ਗਏ ਉਹਨਾਂ ਨੂੰ, ਬਕਾਇਦਾ ਪਹਿਲੀ ਵਾਰ ਉੱਥੋਂ ਮੋੜਿਆ ਵੀ ਗਿਆ ਕਿ ਤੁਸੀਂ ਹੋਰ ਸਿੱਖੋ ਹਾਲੇ, ਫਿਰ ਹੋਰ ਸਿੱਖ ਕੇ ਦੁਬਾਰਾ ਲੈ ਕੇ ਗਏ, ਤਾਂ ਉਹਨਾਂ ਦੀ ਪਹਿਲੀ ਐਲਬਮ ਉੱਥੇ ਕੀਤੀ ਸੀ।
ਫਿਰ ਆਹੀ ਕਮਰਾ ਸੀ ਬਾਈ?
ਹਾਂਜੀ, ਇਹੀ ਕਮਰਾ ਸੀ ਜੀ।
ਹੂੰ
ਇਸੇ ਕਮਰੇ 'ਚ ਇੱਥੇ ਹੀ ਬੈਠਦੇ ਹੁੰਦੇ ਸੀ ਅਸੀਂ, ਅਤੇ ਇੱਥੇ ਹੀ ਗੁਰੂ ਜੀ ਕਦੇ ਥੱਲੇ ਬੈਠੇ ਹੁੰਦੇ ਸੀ, ਕਦੇ ਇੱਥੇ ਹੁੰਦੇ ਸੀ।
ਹੂੰ
ਬਾਕੀ ਘਰ ਵਾਲਾ ਮਾਹੌਲ ਹੀ ਹੁੰਦਾ ਸੀਗਾ, ਅਤੇ ਇਹ ਤਾਂ ਹੁੰਦਾ ਨਹੀਂ ਸੀ ਕੋਈ ਵੀ ਓਪਰਿਆਂ ਜਿਹਾ ਵਾਂਗੂ, ਕਿਉਂਕਿ ਸਾਨੂੰ ਪਿਆਰ ਹੀ ਇੰਨਾ ਮਿਲਦਾ ਸੀਗਾ, ਉਹ ਆਪਦਾ ਘਰ ਹੀ ਲੱਗਦਾ ਹੁੰਦਾ ਸੀ।
ਹੂੰ
ਸਵੇਰੇ ਹੀ ਆ ਜਾਂਦੇ ਹੁੰਦੇ ਸੀ ਅਸੀਂ, ਸ਼ਾਮ ਤੱਕ ਜਾਂਦੇ ਸੀਗੇ।
ਹੂੰ
ਚਾਹ ਮੰਗ ਲੈਂਦੇ ਤੇ ਚਾਹ ਮਿਲ ਜਾਂਦੀ ਸੀ, ਰੋਟੀ ਮੰਗ ਲੈਂਦੇ ਰੋਟੀ ਮਿਲ ਜਾਂਦੀ ਸੀ। ਉਹੀ ਰੋ ਰਸੋਈ ਤਾਂ ਉਹੀ ਆ, ਪਹਿਲਾਂ ਟੀਨ ਸੀ ਪਰ ਹੈ ਨਾ ਚਾਦਰਾਂ ਸੀਗੀਆਂ, ਅਤੇ ਹੁਣ ਬੱਬਰ ਨੇ ਇੱਥੇ ਲੈਂਟਰ ਲਾ ਲਿਆ ਅਤੇ ਇਹ ਇਹਨੇ ਮਿਹਨਤ ਕਰਕੇ, ਇਹ ਵਿਚਾਰਾ ਟੈਕਸੀ ਚਲਾਉਂਦਾ।
ਹੂੰ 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 ਮਿਹਨਤ ਕਰਕੇ।
ਹਾਂ,
ਤੇ ਹੁਣ ਸੁਨੇਹਾ ਹੈਗਾ ਉਹ ਆਪਣੇ ਜਿਹੜੇ ਤੁਹਾਨੂੰ ਮਾਂ ਕਹਿੰਦੇ ਸੀ ਉਹਨਾਂ ਪੁੱਤਾਂ ਨੂੰ, ਉਹਨਾਂ ਨੇ ਤਾਂ ਕਦਰ ਤੁਹਾਡੀ ਪਾਈ ਨਹੀਂ, ਕੋਈ ਸੁਨੇਹਾ ਦੇਣਾ?
ਨਹੀਂ ਕੋਈ ਨਹੀਂ, ਕੋਈ ਸੁਨੇਹਾ ਨਹੀਂ, ਬਸ ਜਿਉਂਦੇ ਵਸਦੇ ਰਹਿਣ, ਮਹਾਰਾਜ ਉਹਨਾਂ ਨੂੰ ਲੰਬੀਆਂ ਉਮਰਾਂ ਕਰੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਸਤਨਾਮ ਸਿੰਘ ਹਾਂ। ਇਸ ਸਮੇਂ ਅਸੀਂ ਲੁਧਿਆਣਾ ਦੇ ਦੁੱਗਰੀ ਇਲਾਕੇ ਦੇ ਵਿੱਚ ਖੜੇ ਹਾਂ। ਛੋਟੀ ਜਿਹੀ ਇੱਕ ਗਲੀ ਹੈ ਤੇ ਇੱਕ ਉਹ ਛੋਟਾ ਜਿਹਾ ਹੀ ਮਕਾਨ ਹੈ। ਦੁਨੀਆ ਦੇ ਵਿੱਚ ਮਕਾਨਾਂ ਦੀ ਗੱਲ ਕਰੀਏ ਤਾਂ ਬੜੇ ਵੱਡੇ ਬੰਗਲੇ, ਬੜੇ ਵੱਡੇ ਵੱਡੇ ਮਹਿਲ ਮੁਨਾਰੇ ਵੀ ਆ, ਪਰ ਇਹ ਛੋਟੇ ਜਿਹੇ ਮਕਾਨ ਨੇ ਬਹੁਤ ਲੋਕਾਂ ਨੂੰ ਮਹਿਲ ਮੁਨਾਰੇ ਜਾਂ ਬੰਗਲਿਆਂ ਜੋਗੇ ਕਰਤਾ, ਉੱਚੀਆਂ ਬਿਲਡਿੰਗਾਂ ਜੋਗੇ ਕਰਤਾ ਤੇ ਅੱਜ ਬਹੁਤ ਸਾਰੇ ਲੋਕ ਉਹਨਾਂ ਦੇ ਪ੍ਰਸ਼ੰਸਕ ਆ। ਪਰ ਹੈਰਾਨੀ ਦੀ ਗੱਲ ਇਹ ਆ ਕਿ ਇਸ ਮਕਾਨ ਵਿੱਚ ਆ ਕੇ ਬੜੇ ਲੋਕ ਅਮੀਰ ਹੋ ਗਏ, ਅੰਤਾਂ ਦੀ ਦੌਲਤ ਉਹਨਾਂ ਕੋਲ ਆ ਗਈ, ਪੈਸਾ ਆ ਗਿਆ, ਪਰ ਇਹ ਮਕਾਨ ਉੱਥੇ ਦਾ ਉੱਥੇ ਹੀ ਰਿਹਾ। ਇਹ ਮਕਾਨ ਕਿਹਦਾ ਹੈ, ਕਿਵੇਂ ਇਸ ਮਕਾਨ 'ਚ ਆ ਕੇ ਬਹੁਤ ਲੋਕ ਅਮੀਰ ਹੋਏ ਆ, ਮਸ਼ਹੂਰ ਹੋਏ ਆ, ਨਾਮ ਕਮਾਇਆ, ਉਹ ਸਾਰੀਆਂ ਗੱਲਾਂ ਤੁਹਾਨੂੰ ਦੱਸਾਂਗੇ, ਪਰ ਅੰਦਰ ਲੈ ਕੇ ਚੱਲਦੇ ਹਾਂ ਤੁਹਾਨੂੰ। ਇੱਥੇ ਬਹੁਤ ਸਾਰੇ ਲੋਕ ਵਿਦਿਆਰਥੀ ਬਣ ਕੇ ਆਏ, ਸਿੱਖ ਕੇ ਗਏ, ਨਾਮ ਕਮਾਇਆ, ਉੱਚੇ ਰੁਤਬੇ ਹਾਸਲ ਕਰ ਲਏ, ਸ਼ੋਹਰਤਾਂ ਹਾਸਲ ਕਰ ਲਈਆਂ। ਤੇ ਇੱਥੇ ਇੱਕ ਦਰਵਾਜ਼ਾ ਹੈ ਜਿਹਦੇ ਉੱਤੇ ਲਿਖਿਆ ਹੋਇਆ ਹੈ I am student not guru. ਇਹ ਦਰਵਾਜ਼ੇ ਨੂੰ ਦੇਖ ਕੇ ਬੜੇ ਉਹਨਾਂ ਲੋਕਾਂ ਦੀਆਂ ਯਾਦਾਂ ਤਾਜ਼ੀਆਂ ਹੋ ਜਾਣਗੀਆਂ ਜਿਹੜੇ ਅੱਜ ਦੁਨੀਆ 'ਚ ਆਪਣੀ ਪਛਾਣ ਰੱਖਦੇ ਆ, ਵੱਡੀਆਂ ਗੱਡੀਆਂ, ਵੱਡੇ ਘਰਾਂ ਵਾਲੇ ਹੋ ਗਏ, ਤੇ ਉਹਨਾਂ ਨੂੰ ਵੱਡੇ ਜਾਂ ਮਸ਼ਹੂਰ ਕਿਹਨੇ ਕੀਤਾ? ਸਾਹਮਣੇ ਇੱਕ ਤਸਵੀਰ ਲੱਗੀ ਹੋਈ ਹੈ, Daljit Dhurkotia ਜੀ, ਸੰਗੀਤ ਦੇ ਉਸਤਾਦ ਰਹੇ ਆ, ਜਿਨ੍ਹਾਂ ਦੇ ਕੋਲ ਬੜੇ ਲੋਕ ਸਿੱਖ ਕੇ ਵੱਡੇ ਕਲਾਕਾਰ ਬਣ ਗਏ। ਸੋ ਪਰਿਵਾਰ ਦੇ ਮੈਂਬਰ ਵੀ ਸਾਡੇ ਨਾਲ ਹੈ। ਮਾਤਾ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਠੀਕ ਹੋ ਜੀ?
ਹਾਂਜੀ, ਠੀਕ।
Daljit Dhurkotia ਜੀ ਸੰਗੀਤ ਦੇ ਉਸਤਾਦ, ਮੈਂ ਦੱਸਤਾ, ਇਹ ਦਰਵਾਜ਼ਾ ਵੀ ਮੈਂ ਦਿਖਾ ਦਿੱਤਾ।
ਹਾਂਜੀ। ਅੱਛਾ ਜੀ।
ਕੌਣ ਕੌਣ ਇੱਥੇ ਆਉਂਦਾ ਸੀ, ਤੁਸੀਂ ਕਿਹਨੂੰ ਕਿਹਨੂੰ ਇੱਥੇ ਆ ਕੇ ਇਸ ਕਮਰੇ ਦੇ ਵਿੱਚ ਸਿੱਖਦੇ ਦੇਖਿਆ ਤੇ ਅੱਜ ਨਾਮਵਰ ਸ਼ਖਸੀਅਤਾਂ ਬਣੇ ਹੋਏ ਆ?
ਇੱਥੇ ਜੀ ਸਾਰੇ ਸਿੱਖ ਕੇ ਗਏ ਹੋਏ ਆ, ਜਿਵੇਂ ਆਪਣਾ ਦਲਜੀਤ ਹੋ ਗਿਆ, ਦਲ Diljit Dosanjh, Kulwinder Dhillon, Angrej Ali ਅਤੇ ਆਪਣੇ Ravinder Grewal, ਨਿੱਕੂ, Angrej Ali ਅਤੇ ਬਾਕੀ ਹੋਰ ਮੁੰਡੇ ਬਹੁਤ ਆਉਂਦੇ ਰਹੇ ਆ।
Diljit Dosanjh
ਸਾਰਾ ਆਪਣਾ ਕਮਰਾ ਫੁੱਲ ਰਹਿੰਦਾ ਸੀ ਹਰ ਵਕਤ।
ਇਸੇ ਕਮਰੇ 'ਚ ਸਿੱਖ ਕੇ ਜਾਂਦੇ ਰਹੇ
ਐਸੇ ਸੀ, ਐਸੇ ਹੀ ਸਿੱਖ ਕੇ ਜਾਂਦੇ ਰਹੇ ਆ। ਸਵੇਰ ਤੋਂ ਲਾ ਕੇ ਰਾਤ ਦੇ ਦਸ, ਇੱਕ ਡੇਢ ਵਜੇ ਤੱਕ ਤਾਂ ਮੈਂ ਵਿਹਲੀ ਹੁੰਦੀ ਸੀ, ਜਾਣੀ ਕਿ ਨੌ ਦਸ ਵਜੇ ਤੱਕ, ਅੱਠ ਸੱਤ ਅੱਠ ਵਜੇ ਤੱਕ ਜਾਂਦੇ ਸੀ ਇੱਥੋਂ, ਸਾਢੇ ਅੱਠ ਵਜੇ ਤੱਕ।
ਰਾਤ ਨੂੰ, ਸਾਰੀ ਦਿਹਾੜੀ ਇੱਥੇ।
ਹਾਂਜੀ, ਸਾਰੇ ਸਵੇਰ ਤੋਂ ਲਾ ਕੇ ਸ਼ਾਮ ਤੱਕ, ਜਾਣੀ ਇੱਕ ਚਲਿਆ ਜਾ, ਇੱਕ ਇੱਕ ਆ ਗਿਆ, ਜਿਵੇਂ ਇੱਕ ਆ ਗਿਆ ਇੱਕ ਚਲਿਆ ਗਿਆ, ਇੱਦਾਂ ਚਲੇ ਗਏ। ਜਾਣੀ ਆਹ ਕਮਰਾ ਫੁੱਲ ਹੀ ਰਹਿੰਦਾ ਸੀ ਆਪਣਾ ਹਰ ਵਕਤ।
ਦੇਖ ਲਓ।
ਤੁਸੀਂ ਜਦੋਂ ਵਿਆਹ ਕੇ ਆਏ ਸੀ ਉਦੋਂ ਹੀ ਇਹ ਸਾਰਾ ਕੁਝ ਇਦਾਂ ਚੱਲਦਾ?
ਇੱਥੇ ਹੀ ਸੀ, ਹਾਂ ਇੱਥੇ ਹੀ ਸੀ, ਹਾਂਜੀ। ਪਹਿਲਾਂ ਵਿਆਹੀ ਹੋਈ ਇੱਥੇ ਆਈ ਹਾਂ ਮੈਂ, ਜਦਾਂ ਹੀ ਇੱਥੇ ਇਹ ਕੰਮ ਚੱਲਦਾ ਵਾ ਸੰਗੀਤ।
ਬੜੀਆਂ ਚਾਹਾਂ ਤੁਸੀਂ ਪਲਾਈਆਂ ਹੋਣੀਆਂ ਸਾਰਿਆਂ ਨੂੰ
ਪੁੱਛ ਨਾ, ਮੈਂ ਤਾਂ ਰਾਤ ਦੇ ਢਾਈ ਢਾਈ ਵਜੇ ਤੱਕ ਵਿਹਲੀ ਹੁੰਦੀ ਸੀ। ਰੋਟੀ ਵੀ ਇੱਥੇ ਹੀ ਖਾਂਦੇ ਸੀ ਮੁੰਡੇ ਆ ਕੇ। Angrej Ali ਕਹਿੰਦਾ ਹੁੰਦਾ ਸੀ ਬਈ ਬਈ ਮੈਨੂੰ ਸ਼ਾਂਤੀ ਮਾਤਾ ਇੱਥੇ ਆ ਕੇ ਆਉਂਦੀ ਆ, ਮੱਕੀ ਦੀਆਂ ਰੋਟੀਆਂ ਸਰ੍ਹੋਂ ਦਾ ਸਾਗ
ਜਦੋਂ ਕਦੇ ਰਿਕਾਰਡਿੰਗਾਂ 'ਚ ਗਾਉਂਦੇ ਸੀ।
ਖਾ ਕੇ।
ਖਾ ਕੇ। ਹਾਂ, ਸਾਜਰੇ ਆ ਜਾਂਦਾ ਸੀ, ਛੇ ਵਜੇ ਇੱਥੇ ਆ ਜਾਂਦਾ ਹੁੰਦਾ ਸੀ ਆਪਣੇ ਕੋਲ। ਹੂੰ, ਸਾਰੇ ਚਾਹ ਚੂਹ ਤੇ ਸਾਹ ਵੀ ਪੀਂਦੇ ਸੀਗੇ। ਰੋਟੀ ਵੀ ਮੁੰਡੇ ਬਹੁਤ ਖਾਂਦੇ ਪੀਂਦੇ ਸੀ, ਇਹੋ ਜਿਹੀ ਕੋਈ ਗੱਲ ਨਹੀਂ ਸੀ। ਮੈਂ ਕਦੇ ਕੀਤਾ ਹੀ ਨਹੀਂ ਸੀ ਇਹੋ ਜਿਹਾ, ਚਾਹ ਪਾਣੀ ਲੰਗਰ ਚੱਲੀ ਜਾਂਦਾ ਸੀਗਾ।
ਤੁਸੀਂ ਕਦੀ ਜਦੋਂ ਆਏ ਤੁਸੀਂ ਇਹ ਸੋਚਿਆ ਹੋਣਾ ਵੀ ਇੰਨੇ ਮੁੰਡੇ ਸਿੱਖਣ ਆਉਂਦੇ, ਇਹਨਾਂ ਨੇ ਕਦੇ ਨਾਮ ਕਮਾਉਣਾ, ਇਹਨਾਂ ਕੋਲ ਪੈਸਾ ਬਹੁਤ ਆ ਜਾਣਾ, ਇਹਨਾਂ ਨੇ ਮਸ਼ਹੂਰ ਹੋ ਜਾਣਾ, ਵੀ ਚਲੋ ਮੇਰੀ ਜ਼ਿੰਦਗੀ ਤਾਂ ਸੁੱਖਾਂ 'ਚ ਰਹਿਣੀ, ਸਾਰੇ ਆਪਣੇ ਪੁੱਤੇ ਸਮਝਦੇ ਹੋਣੇ ਤੁਸੀਂ?
ਨਹੀਂ, ਇਹ ਬਹੁਤ ਮਾਣ ਹੀ ਬਹੁਤ ਕਰਦੇ ਸੀ ਮੇਰਾ ਤਾਂ, ਮੰਮੀ ਮੰਮੀ ਕਰਦੇ, ਸਾਰਿਆਂ ਦਾ ਮੂੰਹ ਸੁੱਕਦਾ ਸੀਗਾ। ਬਹੁਤ ਪਿਆਰ ਦਿੰਦੇ ਸੀਗੇ ਮੈਨੂੰ ਵੀ।
ਮਾਤਾ ਜੀ, ਤੁਹਾਡਾ ਨਾਂ ਕੀ ਆ?
ਗੁਰਚਰਨ ਕੌਰ।
ਤੇ ਤੁਸੀਂ ਤਾਂ ਅੱਜ ਫੇਰ ਇੰਨੇ ਬੱਚਿਆਂ ਦੀ ਮੰਮੀ, ਮਾਂ, ਇਹ ਮਹਿਲਾਂ ਵਿੱਚ ਤਾਂ ਹੈ ਨਹੀਂ ਇੱਥੇ ਹੁਣ।
ਮੇਰਾ ਤੇ ਇਹੀ ਮਹਿਲ ਆ।
ਇੰਨੇ ਜਾਣੇ ਸਿੱਖ ਕੇ ਗਏ ਇੱਥੋਂ, ਤੁਹਾਡੇ ਕੋਲ ਰੋਟੀਆਂ ਵੀ ਖਾਧੀਆਂ, ਤੁਸੀਂ ਪੁੱਤਾਂ ਵਾਂਗ ਰੱਖੇ, ਕਿਸੇ ਨੇ ਆਪਣੀ ਮਾਂ ਨੂੰ ਪੁੱਛਿਆ ਆ ਕੇ ਕਦੀ ਫਿਰ?
ਨਹੀਂ ਨਹੀਂ, ਕਦੇ ਵੀ ਨਹੀਂ, ਕੋਈ ਵੀ ਨਹੀਂ ਆਇਆ, ਕੋਈ ਨਹੀਂ ਆ ਕੇ ਪੁੱਛਿਆ ਕਿਸੇ ਨੇ। ਆਹ ਵਿਚਾਰਾ ਮੁੰਡਾ ਜ਼ਰੂਰ ਗੈਰੀ ਆਉਂਦਾ ਰਿਹਾ, ਗੇੜਾ ਗੂੜਾ ਮਾਰਦਾ, ਇਹ ਮਿਲ ਜਾਂਦਾ ਆ ਕੇ। ਇਹ ਆ ਜਾਂਦਾ ਇੱਕ ਆ ਬੱਬੂ ਕੀ ਆ ਉਹ ਕਾਲੋਂ ਕਾਲੋਂ ਬੱਬੂ, ਉਹ ਗੇੜਾ ਗੂੜਾ ਮਾਰ ਜਾਂਦਾ, ਉਹ ਮਿਲ ਜਾਂਦਾ ਆ ਕੇ। ਆ ਥੋੜ੍ਹੇ ਦਿਨ ਹੋ ਗਏ ਉਹ ਆਇਆ ਸੀਗਾ ਆਪਣਾ ਗਹੌਰੀਆ, ਉਹ ਵੀ ਆ ਕੇ ਗਿਆ ਵਾ। ਹੂੰ, ਨਹੀਂ, ਇਹ ਦੋ ਤਿੰਨ ਜਾਣੇ ਆਉਂਦੇ ਆ ਬਸ, ਜਾਂ ਗੈਰੀ ਹੋ ਗਿਆ ਜਾਂ ਆਪਣਾ ਕਾਲੋਂ ਹੋ ਗਿਆ ਤੇ ਜਾਂ ਉਹ ਉਹ ਆਇਆ ਸੀ, ਉਹ ਚਿਰ ਬਾਅਦ ਆਇਆ ਵਿਚਾਰਾ ਗਹੌਰੀਆ, ਉਹ ਵੀ ਆ ਕੇ ਗਿਆ ਵਾ ਖੁਦ ਗਹੌਰੀਆ।
ਕੁਛ ਆਂਦੇ ਆ ਪਰ ਕੋਈ ਮਤਲਬ ਜਿੰਨਾ ਕੋਲ ਵੱਡੀਆਂ ਗੱਡੀਆਂ ਆ ਗਈਆਂ ਫਿਰ ਉਹਨਾਂ ਨੂੰ ਇਹ ਗਲੀਆਂ ਛੋਟੀਆਂ ਲੱਗਣ ਲੱਗ ਗਈਆਂ।
ਉਹ ਕੋਈ ਨਹੀਂ ਆਇਆ, ਕੋਈ ਆਇਆ ਹੀ ਨਹੀਂ, ਕਿਸੇ ਨੇ ਪੈਰ ਵੀ ਨਹੀਂ ਪਾਇਆ। ਰੋਜੀ ਹੁਣ ਇੱਥੇ ਕਿੰਨਾ ਸਿੱਖ ਕੇ ਗਈ ਆਪਣੇ ਘਰੇ, ਉਹਨੇ ਕਦੇ ਇੱਥੇ ਆਪਣੇ ਕੋਲ ਹੀ ਰਹਿੰਦੀ ਹੈ, ਨਾਲੇ ਨੇੜੇ ਹੀ। ਮੈਂ ਉਦਣ ਜਾ ਕੇ ਵੀ ਆਈ ਉਹਦੇ ਘਰੇ, ਮੈਂ ਕਿਹਾ ਵੀ ਉੱਥੇ ਸਟੂਡੀਓ ਜਾ ਕੇ ਆਈ, ਤਾਂ ਵੀ ਨਹੀਂ ਉਹ ਆਈ ਹੈਗੀ, ਗਈ ਨਹੀਂ ਉੱਥੇ ਸਟੂਡੀਓ 'ਚ ਮੇਰੇ ਕਹੇ ਤੇ। ਹੂੰ,
ਇੱਥੇ ਹੁਣ ਗਰਮੀ 'ਚ ਤੁਸੀਂ ਵੀ ਰਹਿੰਦੇ, ਗਰਮੀ ਲੱਗਦੀ ਹੋਣੀ ਫਿਰ ਇੱਥੇ।
ਹਾਂਜੀ ਹਾਂਜੀ, ਗਰਮੀ ਤਾਂ ਫਿਰ ਹੁਣ ਆ ਏਸੀ ਤਾਂ ਇਹਨੇ ਹੁਣ ਲਵਾਇਆ ਮੁੰਡੇ ਨੇ ਆਪਣੇ, ਥੋੜ੍ਹਾ ਚਿਰ ਪਹਿਲਾਂ ਤਾਂ ਪੱਖੇ 'ਤੇ ਹੀ ਕੰਮ ਚੱਲਦਾ ਸੀਗਾ, ਪੱਖਿਆਂ 'ਤੇ ਹੀ ਰਹਿੰਦੇ ਹੁੰਦੇ ਸੀਗੇ, ਪਰ ਥੋੜ੍ਹਾ ਟਾਈਮ ਪਾਸ ਕੀਤਾ ਜਾਣੀ। ਹਾਂ, ਐਵੇਂ ਆਪਾਂ ਕਿਉਂ ਕਹੀਏ, ਹੁਣ ਮੁੰਡੇ ਨੇ ਮੇਰੇ ਨੇ ਬਹੁਤ ਮਿਹਰ ਕੀਤੀ ਹੋਈ ਹੈ, ਪਰਮਾਤਮਾ ਨੇ ਘਾਟਾ ਹੀ ਨਹੀਂ ਛੱਡਿਆ ਕਾਸੇ ਦਾ, ਮੈਨੂੰ ਵੀ ਨਹੀਂ ਰਹਿਣ ਦਿੰਦਾ ਕਿਸੇ ਗੱਲ ਦਾ ਘਾਟਾ। ਕਹਿੰਦਾ ਮੰਮੀ ਕਿਸੇ ਵੱਲ ਝਾਕਣਾ ਹੀ ਨਹੀਂ ਤੈਂ।
ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚੋਂ ਫਿਰ ਕੀ ਸਿੱਖਿਆ? ਆਪਣੇ ਇੱਕ ਇਹ ਤਜਰਬਾ ਤੁਸੀਂ ਲਿਆ ਵੀ ਜਿੰਨੇ ਮਰਜ਼ੀ ਨੂੰ ਗੁਣ ਵੰਡ ਦਿਓ, ਗੁਣ ਲੈ ਕੇ ਅਗਲਾ ਪਾਣੀ ਪੀ ਕੇ ਪਿਆਸ ਬੁਝਾ ਕੇ ਖੂਹ ਨੂੰ ਮੁੜ ਕੇ ਕੋਈ ਦੇਖਦਾ ਹੀ ਨਹੀਂ।
ਨਹੀਂ, ਮੁੜ ਕੇ ਕੋਈ ਨਹੀਂ ਦੇਖਦਾ ਜੀ, ਕੋਈ ਕੋਈ ਕਿਸੇ ਕੋਈ ਪੈਰ ਵੀ ਨਹੀਂ ਪਾਇਆ ਕਿਸੇ ਨੇ ਆ ਕੇ ਇੱਥੇ ਆਪਣੇ ਘਰ 'ਚ, ਕੋਈ ਨਹੀਂ ਆਇਆ ਹੈਗਾ ਮਗਰੋਂ, ਕਿਸੇ ਨੇ ਸਾਰ ਨਹੀਂ ਲਈ ਆ ਕੇ। ਜਿੱਦਣ ਆਪਣੇ ਭੋਗ ਸੀਗਾ ਉੱਦਣ ਦਲਜੀਤ ਨਹੀਂ ਆਇਆ, ਬਾਕੀ ਹੋਰ ਸਾਰੇ ਵਧੀਆ ਮਦਦ ਕਰਕੇ ਗਏ ਆ।
ਕੀ ਕਹਿੰਦੇ ਹੁੰਦੇ ਸੀ ਉਹਨਾਂ ਨੂੰ ਦਲਜੀਤ Dhurkotia ਜੀ ਨੂੰ ਨਾ ਕੀ ਕਹਿ ਕੇ ਬੁਲਾਉਂਦੇ ਹੁੰਦੇ ਸੀ ਸਾਰੇ ਕਲਾਕਾਰ?
ਉਹ ਗੱਲ ਗੁਰੂ ਜੀ, ਗੁਰੂ ਜੀ, ਗੁਰੂ ਗੁਰੂ ਜੀ ਕਹਿੰਦੇ ਸੀ,
ਇਹੀ ਉਹਨਾਂ ਨੇ ਲਾਈਨਾਂ ਗੇਟ ਤੇ ਲਿਖਾਈਆਂ ਵੀ I am not, I am student, I am not guru.
Guru ji ਉਹ ਕਹਿੰਦੇ।
ਉਹ ਕਹਿੰਦੇ ਸੀ ਮੈਨੂੰ ਗੁਰੂ ਜੀ ਨਾ ਕਹੋ।
ਹਾਂ, ਨਹੀਂ, ਉਹ ਕਹਿੰਦੇ ਸੀ ਵੀ ਮੈਂ ਤਾਂ ਤੁਹਾਡਾ ਵੀ ਗੁਰੂ ਨਹੀਂ ਹੈਗਾ, ਵੀ ਤੁਸੀਂ ਮੈਨੂੰ ਸਾਰੀ ਕਿਹਾ ਕਰੋ। ਹੂੰ ਵੀ ਗੁਰੂ ਨਹੀਂ ਮੈਂ ਮੈਂ ਗੁਰੂ ਨਹੀਂ ਤੁਹਾਡਾ ਹੈਗਾ। ਦਲਜੀਤ ਹੁਣ ਇੱਥੇ ਉਹਨੇ ਆਉਣਾ, ਇੱਥੇ ਪੈ ਇੱਥੇ ਆਪਣੇ ਦੇਹਲੀਆਂ ਨੂੰ ਮੱਥਾ ਟੇਕ ਕੇ, ਉਹ ਦੇਹਲੀਆਂ ਪਰਲੀਆਂ ਨੂੰ ਮੱਥਾ ਟੇਕ ਕੇ ਅੰਦਰ ਵੜਦਾ ਹੁੰਦਾ ਸੀਗਾ। ਉਹ ਆਇਆ ਪਹਿਲਾਂ, ਜਿੱਦਣ ਪਹਿਲੇ ਦਿਨ ਆਇਆ ਤੇ ਕਹਿੰਦੇ ਵੀ ਨਹੀਂ ਵੀ ਮੈਂ ਵੀ ਵੀ ਸਿਖਾਉਣਾ ਨੀਗਾ ਤੈਨੂੰ, ਤੇ ਵੀ ਆਪਣੀ ਮੰਮੀ ਨੂੰ ਨਾਲ ਲੈ ਕੇ ਆ। ਫਿਰ ਉਹਦੀ ਮੰਮੀ ਆਈ, ਫਿਰ ਮੰਮੀ ਨੇ ਆ ਕੇ ਕਿਹਾ, ਉੱਪਰ ਕੋਠੇ 'ਤੇ ਸੀ ਆਪਣੇ ਬੈਠੇ, ਤੇ ਉਹਨੇ ਆ ਕੇ ਕਿਹਾ, ਕਹਿੰਦੀ ਵੀ ਤੁਸੀਂ, ਮੈਂ ਵੀ ਤੁਹਾਡੀ ਹਾਮੀ ਭਰਦੀ ਹਾਂ ਵੀ ਤੁਸੀਂ ਇਹਨੂੰ ਜ਼ਰੂਰ ਸਿਖਾਓ। ਲਾਇਆ ਉਹਨੇ ਛੇ ਮਹੀਨੇ, ਸਾਲ ਛੇ ਸਾਲ ਛੇ ਮਹੀਨੇ ਕੁ ਲਾ ਕੇ ਗਿਆ ਵਾ। ਪੰਜ ਸੌ ਰੁਪਈਆ ਦਿੰਦਾ ਰਿਹਾ ਸਾਨੂੰ, ਖਣੀ ਹਜ਼ਾਰ ਦਿੰਦਾ ਸੀ, ਮੈਨੂੰ ਇੰਨਾ ਯਾਦ ਵੀ ਨਹੀਂ ਹੈਗਾ। ਪੰਜ ਸੌ ਰੁਪਈਆ ਜਾਣੀ ਮਹੀਨੇ ਦੇ ਖਰਚਾ ਦਿੰਦਾ ਹੁੰਦਾ ਸੀ। ਹੂੰ ਵਧੀਆ ਸਿੱਖ ਕੇ ਗਿਆ ਵਾ। ਹਾਂ, ਬਾਕੀ ਹੋਰ ਵੀ ਸਾਰੇ ਮੁੰਡੇ ਵਧੀਆ ਸਿੱਖ ਕੇ ਗਏ ਆ, ਇਹੋ ਜਿਹੀ ਕੋਈ ਗੱਲ ਨਹੀਂ। ਫਾਨੀ ਟੋਨ 'ਚ ਵੀ ਇਹ ਦਲਜੀਤ ਨੂੰ ਲਿਜਾਣ ਵਾਲੇ ਇਹੀ ਨੇ ਸਾਡੇ ਘਰ ਦੇ।
ਚਲੋ ਵੀਰ ਨਾਲ ਆਪਾਂ ਗੱਲਾਂ ਕਰਦੇ ਹਾਂ ਜ਼ਿਆਦਾ। ਤੁਹਾਡੇ ਪਿਤਾ ਜੀ ਸੀ ਦਲਜੀਤ ਜੀ?
ਹਾਂਜੀ ਬਿਲਕੁਲ।
ਬਾਈ ਜੀ, ਤੁਹਾਡੇ ਪਿਤਾ ਜੀ ਇੱਥੇ ਜਦੋਂ ਸਾਰੇ ਬੱਚਿਆਂ ਨੂੰ ਸਿਖਾਉਂਦੇ ਸੀ, ਕਿੰਨੇ ਕੁ ਬੱਚੇ ਆਉਂਦੇ ਹੁੰਦੇ ਸੀ ਇੱਥੇ?
ਬੱਚਿਆਂ ਦੀ ਤਾਂ ਵੀਰੇ ਗਿਣਤੀ ਨਹੀਂ, ਮਤਲਬ ਸਾਡੀ ਗਲੀ ਸਾਰੀ ਮੋਟਰਸਾਈਕਲਾਂ ਨਾਲ ਭਰੀ ਰਹਿੰਦੀ ਸੀ। ਆਹ ਕਮਰਾ ਵੀ ਪੂਰਾ ਫੁੱਲ ਹੀ ਰਹਿੰਦਾ ਸੀ। ਹੁਣ ਗਿਣਤੀ ਤਾਂ ਕਰ ਹੀ ਨਹੀਂ ਸਕਦੇ ਕਿ ਕਿੰਨੇ, ਮਤਲਬ ਸਾਰਾ ਕਮਰਾ ਹੀ ਫੁੱਲ ਰਹਿੰਦਾ ਸੀ।
ਹੂੰ ਤੇ ਕੌਣ ਕੌਣ ਇੱਥੇ ਆਉਂਦਾ ਸੀ, ਕਿਹੜੇ ਕਿਹੜੇ ਕਲਾਕਾਰ ਜਿਹੜੇ ਨਾਮਵਰ ਕਲਾਕਾਰ ਅੱਜ ਤੇ ਤੁਹਾਡੇ ਪਿਤਾ ਜੀ ਕੋਲੋਂ ਸਿੱਖ ਕੇ ਮਸ਼ਹੂਰ ਹੋਏ?
ਨਾਮਵਰ ਤੁਸੀਂ ਪਹਿਲਾਂ ਸ਼ੁਰੂ ਕਰ ਲੈਂਦੇ ਜੀ ਆਪਾਂ, Ravinder Grewal ਜੀ ਹੋ ਗਏ, ਜਿਵੇਂ Inderjit Nikku ਹੋ ਗਿਆ ਜੀ, Angrej Ali ਹੋ ਗਿਆ ਅਤੇ Diljit Dosanjh ਜੀ, ਉਹ ਵੀ ਇੱਥੇ ਆਉਂਦੇ ਰਹੇ ਨੇ, ਅਤੇ ਹੋਰ ਬਹੁਤ ਮੁੰਡੇ ਸੀਗੇ। Kulwinder Dhillon ਵੀ ਸਾਰੇ ਐਲਬਮਾਂ ਦੇ ਗਾਣੇ ਡੈਡੀ ਦੇ ਹੀ ਕੀਤੇ ਹੁੰਦੇ ਸੀ, Kulwinder Dhillon ਦੇ।
ਲਿਖਦੇ ਵੀ ਸੀ ਤੁਹਾਡੇ ਪਿਤਾ ਜੀ?
ਹਾਂਜੀ ਹਾਂਜੀ ਬਿਲਕੁਲ ਜੀ।
ਕਿਹੜੇ ਕਿਹੜੇ ਗਾਣੇ ਉਹਨਾਂ ਨੇ ਲਿਖੇ ਆ ਜਿਹੜੇ?
Kulwinder Dhillon ਦੀਆਂ ਮੋਸਟਲੀ ਐਲਬਮ 'ਚ ਸਾਰੇ ਗਾਣੇ ਡੈਡੀ ਦੇ ਹੀ ਹੁੰਦੇ ਸੀ, ਜਿੱਦਾਂ ਗਲਾਸੀ ਖੜਕੇ ਹੋ ਗਿਆ, ਡੱਟ ਖੁੱਲ੍ਹ ਗਏ ਬੋਤਲਾਂ ਦੇ ਗਲਾਸੀ ਖੜਕੇ, ਅਤੇ ਕਿੰਨਾ ਦੀ ਕੁੜੀ ਆ ਭਾਬੀ ਕਿੰਨਾ ਦੀ ਕੁੜੀ ਆ, ਅਤੇ ਇੱਕ ਜਿਹੜੀ ਬੋਲੀਆਂ ਹਾਲੇ ਤੱਕ ਵੀ ਚੱਲਦੀਆਂ ਨੇ, ਪਾਇਆ ਲਹਿੰਗਾ ਸ਼ੀਸ਼ਿਆਂ ਵਾਲਾ, ਉਹ ਸਾਰੇ ਹਾਂਜੀ ਉਹ ਡੈਡੀ ਦੇ ਹੀ ਲਿਖੇ ਹੋਏ ਨੇ ਜੀ ਸਾਰੇ।
ਹੂੰ ਉਹ ਵੀ ਤੁਹਾਡੇ ਪਿਤਾ ਜੀ ਦਾ ਲਿਖਿਆ?
ਅਤੇ ਉਸ ਤੋਂ ਬਾਅਦ Angrej Ali ਦਾ ਜਿਹੜਾ ਗਾਣਾ ਫੱਟੇ ਚੱਕ ਦੇਣਗੇ ਨਹੀਂ ਹੈਗੇ ਸੁੱਖ ਨਾਲ ਮਿੱਤਰਾਂ ਦੇ ਯਾਰ ਬੜੇ, ਇਹ ਵੀ ਹਾਲੇ ਤੱਕ ਹੀ ਚੱਲ ਰਹੇ ਨੇ ਸਦਾਬਹਾਰ, ਸਾਰੇ ਡੈਡੀ ਦੇ ਗਾਣੇ ਲਿਖੇ ਹੋਏ ਨੇ ਜੀ।
ਹੂੰ ਹੂੰ ਸਦਾਬਹਾਰ ਹੈ। ਹੂੰ ਹੂੰ ਤੇ ਕੋਈ ਤਸਵੀਰਾਂ ਯਾਦਾਂ ਜਿਹੜੀਆਂ ਤੁਹਾਡੇ ਹੱਥ?
ਹਾਂਜੀ, ਤਸਵੀਰਾਂ ਹੈਗੀਆਂ ਨੇ ਜੀ। ਇਹ ਜਿਵੇਂ Angrej Ali ਨੇ ਜੀ, ਆਹ ਮੁੰਡਾ ਆਪਣਾ ਜੱਸੀ ਬੈਂਸ ਆ ਜੀ, ਇਹਨਾਂ ਦਾ ਗਾਣਾ ਉਹ ਹਿੱਟ ਹੋਇਆ ਸੀਗਾ, ਰੱਬਾ ਸਾਡੇ ਵਾਸਤੇ ਬਣਾਈ ਜਿਹੜੀ ਕੁੜੀ, ਸਾਨੂੰ ਇੱਕ ਵਾਰ ਉਸ ਦਾ ਦੀਦਾਰ ਤਾਂ ਕਰਾ।
ਹੂੰ
ਇਹ ਵੀ ਮੁੰਡਾ ਆਪਣੇ ਇੱਧਰ ਹੀ ਆਉਂਦਾ ਰਿਹਾ ਜੀ। ਅਤੇ ਉਸ ਤੋਂ ਬਾਅਦ ਆ Inderjit Nikku ਦੀ ਸ਼ੂਟਿੰਗ 'ਤੇ, ਹਾਂਜੀ,
ਆ ਸਾਹਮਣੇ ਬੈਠੇ ਇੰਦਰ ਜੀ। ਹੂੰ
Inderjit Nikku ਡੈਡੀ ਬੈਠੇ ਨੇ ਨਾਲ ਜੀ, ਸ਼ੂਟਿੰਗਾਂ 'ਤੇ ਡੈਡੀ ਵੀ ਨਾਲ ਚੱਲ ਜਾਂਦੇ ਸੀ ਜਿੱਦਾਂ।
ਹੂੰ
ਆਹ ਅਮਨ ਰੋਜੀ ਹੈ ਜੀ, ਜਿਹੜੀ ਆਪਣੇ ਆਤਮਾ ਬੁੱਧੇ ਵਾਲੀ ਹੈ ਨਾ, ਇਹ ਵੀ ਇੱਧਰ ਹੀ ਸਿੱਖ ਕੇ ਗਏ ਨੇ ਜੀ।
ਹੂੰ ਹੂੰ
ਉਸ ਤੋਂ ਬਾਅਦ ਬਲਬੀਰ ਬੋਪਰਾ, ਇਹਨੂੰ ਵੀ ਡੈਡੀ ਲੈ ਕੇ ਗਏ ਸੀ ਫਾਈਨ ਟਾਊਨ ਕੰਪਨੀ 'ਚ।
ਡੈਡੀ ਬੋ ਬੋਪਾ ਤੋਂ ਲੈ ਕੇ ਆਏ ਸੀ,
ਅੱਛਾ।
ਬੋਪਰਾ ਮੈਂ ਪਿੰਡ ਦਾ ਮੇਰੇ ਨਾਨਕੇ ਹੈਗੇ ਨੇ ਜੀ, ਅਤੇ
ਹੂੰ
ਉੱਥੋਂ ਲੈ ਕੇ ਆਏ ਸੀ,
ਉੱਥੋਂ ਡੈਡੀ ਨੇ ਇੱਧਰ ਮਤਲਬ ਇਹਨਾਂ ਨੂੰ ਕੀਤਾ ਸੀ ਫਾਈਨ ਟਾਊਨ 'ਚ।
ਫਨ ਟਾਊਨ ਲੈ ਕੇ ਆਏ ਸੀ।
ਹੂੰ
ਦਲਜੀਤ ਨੂੰ ਵੀ ਫਨ ਟਾਊਨ ਕੰਪਨੀ ਚ ਲੈ ਕੇ ਗਏ।
ਦਲਜੀਤ ਨੂੰ ਵੀ ਫਾਈਨ ਟਾਊਨ 'ਚ ਡੈਡੀ ਹੀ ਲੈ ਕੇ ਗਏ।
ਪਹਿਲੀ ਵਾਰ ਦਲਜੀਤ ਤੁਹਾਡੇ ਪਿਤਾ ਜੀ ਦੇ ਨਾਲ ਗਿਆ ਸੀ?
ਡੈਡੀ ਨੇ ਲੈ ਕੇ ਗਏ। ਹਾਂ ਹਾਂ, ਨਾਲ ਗਏ ਆ, ਪਹਿਲੀ ਵਾਰੀ ਲੈ ਕੇ ਗਏ ਆ, ਇਹੀ ਲੈ ਕੇ ਗਏ ਆ।
ਹਾਂਜੀ ਹਾਂ, ਇੱਥੋਂ ਹੀ ਲੈ ਕੇ ਗਏ ਨੇ।
ਹੂੰ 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 ਤੇ ਹੋਰ ਇਹ ਤਸਵੀਰਾਂ 'ਚ ਕੌਣ ਹੈ ਜੀ?
ਹਾਂ, ਤਿਆਰੀ ਕਰਾ ਕੇ ਇੱਥੋਂ
ਇਹ ਤਸਵੀਰਾਂ 'ਚ ਡੈਡੀ ਦੇ ਉਸਤਾਦ ਜੀ ਹੈਗੇ ਨੇ ਜੀ ਜਸਵੰਤ ਸਿੰਘ ਭੰਵਰਾ ਜੀ, ਉਹਨਾਂ ਤੋਂ ਸਿੱਖੇ ਨੇ ਜੀ ਡੈਡੀ।
ਅੱਛਾ, ਉਹਨਾਂ ਤੋਂ ਸਿੱਖੇ। ਹੂੰ ਹੂੰ ਇਹ ਕਾਹਦੀ ਤਸਵੀਰ ਆ?
ਇਹ ਗਲਾਸੀ ਖੜਕੇ ਜਿਹੜੀ Kulwinder Dhillon ਦਾ Song ਸੀਗਾ ਨਾ ਜੀ, ਉਹਦੀ ਸ਼ੂਟਿੰਗ ਦੀ ਹੈਗੀ ਆ।
ਹੂੰ ਹੂੰ
ਇਹ ਆਪਣੇ ਪਾਲੀ ਦੇਤਵਾਲੀਆ ਜੀ ਨੇ ਜੀ।
ਹੂੰ ਹੂੰ
ਜੋੜੀ ਬਣਾਈ ਸੀ।
ਇਹ ਜੱਸੀ ਬੈਂਸ ਮੁੰਡਾ, ਇੱਕ ਇਹ ਸ਼ਾਗਿਰਦ ਪਿਆ ਸੀ ਮੁੰਡਾ ਨਵਾਂ ਉਦੋਂ।
ਸੋ ਕਾਫੀ ਸ਼ਾਗਿਰਦ ਮਤਲਬ ਇੱਥੇ ਬਣੇ। ਪਰ ਬਾਈ ਫਿਰ ਤੁਸੀਂ ਤਾਂ ਜਿੱਦਾਂ ਕਿਸੇ ਦੇ ਨਾਲ ਕੋਈ ਪਿੰਡ ਦੇ ਵਿੱਚ ਕੋਈ ਸ਼ਾਗਿਰਦ ਜਾਂ ਮਤਲਬ ਮੰਨ ਲਓ ਕੋਈ ਕਲਾਕਾਰ ਬਣ ਜਾਵੇ, ਤਾਂ ਉਹ ਪਿੰਡ ਦੇ ਲੋਕਾਂ ਨੂੰ ਲੋਕ ਕਹਿੰਦੇ ਆ ਵੀ ਵੀ ਦੇਖੋ ਜੀ ਸਾਡੇ ਪਿੰਡ ਦਾ ਮੁੰਡਾ ਮਸ਼ਹੂਰ ਹੋ ਗਿਆ, ਸਾਡੇ ਪਿੰਡ ਦੇ ਮੁੰਡੇ ਦਾ ਐਡਾ ਨਾਮ ਹੋ ਗਿਆ।
ਚਮਕੀਲਾ ਵੀ ਇੱਥੇ
ਤੁਹਾਡੇ ਤਾਂ ਸਾਰੇ ਹੀ ਇੱਥੇ ਆਉਂਦੇ ਸੀ, ਸਾਰੇ ਹੀ ਅੱਜ ਮਸ਼ਹੂਰ ਆ,
ਬਸ ਸਾਰੇ ਮਸ਼ਹੂਰ ਆ ਜੀ, ਪਰ ਇੱਕ ਵਾਰੀ ਜਦੋਂ ਬੰਦਾ ਸਿੱਖ ਕੇ ਮੁੜ ਕੇ ਗੁੱਡੀ ਉੱਪਰ ਚੜ੍ਹ ਜਾਏ, ਫਿਰ ਥੱਲੇ ਉਹ ਭੁੱਲ ਜਾਂਦੇ ਆ ਜੀ ਸਾਰਾ ਕੁਛ।
ਗੁੱਡੀ ਚੜ੍ਹ
ਕਦੀ ਨਹੀਂ ਆਏ ਮੁੜ ਕੇ।
ਨਹੀਂ,
ਡੈਡੀ ਦੀ ਡੈਥ ਤੱਕ ਹੀ ਸੀ, ਮਤਲਬ ਉਸ ਡੈਡੀ ਦੀ ਜਦੋਂ ਡੈਥ ਹੋਈ ਹੈ ਜੀ, ਭੋਗ ਤੋਂ ਬਾਅਦ ਮਤਲਬ ਕਿਸੇ ਨੇ ਨਹੀਂ ਕੁਛ ਇੱਥੇ ਨਾ ਆਉਣ ਦੀ ਕੋਸ਼ਿਸ਼ ਕੀਤੀ। ਸ਼ਾਇਦ ਸਾਡੀਆਂ ਗਲੀਆਂ ਤੰਗ ਹੋ ਗਈਆਂ, ਵੱਡੀਆਂ ਗੱਡੀਆਂ ਕਰ ਹੋ ਗਈਆਂ ਜੀ ਉਹਨਾਂ ਦੀਆਂ। ਇੱਕ ਸਾਡਾ ਗੈਰੀ ਵੀਰਾ ਜੀ, ਉਹ ਗੇੜਾ ਮਾਰਦੇ ਆ, ਇਹ ਵੀ ਸਿੱਖਦੇ ਸੀਗੇ, ਅਤੇ ਇੱਕ ਮੁੰਡਾ ਅਮਰਿੰਦਰ ਕਾਹਲੋਂ, ਉਹ ਵੀ ਗੇੜਾ ਮਾਰ ਜਾਂਦਾ ਵਿੱਚ ਵਿੱਚ।
ਉਹ ਵੀ ਆਉਂਦਾ ਆਉਂਦਾ ਰਹਿੰਦਾ, ਉਹ ਘਰ ਵਾਲੀ ਨੂੰ ਲੈ ਕੇ ਆਇਆ ਨਾਲ।
ਬਸ ਬਾਕੀ ਕਿਸੇ ਨੇ ਅੱਜ ਤੱਕ ਰੁੱਖ ਨਹੀਂ ਕੀਤਾ ਇੱਧਰ ਦਾ ਜੀ।
ਮਤਲਬ ਜਿਹਦੀ ਜਿਹਦੀ ਗੁੱਡੀ ਚੜ੍ਹਦੀ ਗਈ ਉਹ ਮੁੜ ਕੇ ਛੱਡਦਾ ਗਿਆ।
ਬਿਲਕੁਲ ਜੀ ਬਿਲਕੁਲ।
ਕੁੜੀ ਵੀ ਇੱਥੇ ਸਿੱਖ ਗਈ ਹੈ ਚਮਕੀਲੇ ਦੀ ਆਪਣੇ ਘਰੇ। ਰੋ ਕੋਮਲ ਜਿਹੜੀ ਬਾਹਰ ਗਈ ਆ ਕੁੜੀ, ਉਹ ਵੀ ਆਪਣੇ ਘਰੇ ਸਿੱਖ ਗਈ ਆ।
ਹਾਂਜੀ।
ਚਮਕੀਲੇ ਦੀ ਕੁੜੀ ਬਾਹਰ ਗਈ ਹੈ ਕਮਲ, ਹਾਂ, ਉਹ ਵੀ ਇੱਥੇ ਆਪਣੇ ਘਰੋਂ ਸਿੱਖ ਕੇ ਗਈ।
ਕਮਲ ਚਮਕੀਲਾ ਉਹ ਵੀ ਇੱਥੇ ਹੀ ਅਮਨ ਰੋਜੀ ਹੋਣਾ ਦੇ ਨਾਲ ਇਕੱਠੀਆਂ ਸਿੱਖਦੇ ਰਹੇ ਆ ਜੀ।
ਰੋਜੀ ਦੇ ਨਾਲ ਹੀ ਆਉਂਦੀ ਹੁੰਦੀ ਸੀਗੀ, ਅਮਨ ਰੋਜੀ ਦੇ ਨਾਲ ਉਹ ਵੀ ਆਉਂਦੀ ਰਹੀ ਆ। ਹੂੰ
ਤੇ ਫਿਰ ਭਾਈ ਹੁਣ ਮੁੜ ਕੇ ਕੋਈ ਨਹੀਂ ਆਇਆ। ਤੁਸੀਂ ਫਿਰ ਸਿੱਖਿਆ ਸੰਗੀਤ ਜਾਂ
ਇਹ ਕ
ਮੇਰੀ ਉਮਰ ਹੀ ਉਦੋਂ ਬਹੁਤ ਛੋਟੀ ਸੀਗੀ ਜੀ, ਮੈਂ ਮਤਲਬ ਉਸ ਉਦੋਂ ਹੈ ਨਹੀਂ ਸੀਗਾ ਕਿ ਪੜ੍ਹਾਈ ਵੱਲ ਹੀ ਸੀਗੇ, ਅਤੇ ਉਹ ਇੱਦਾਂ ਪਤਾ ਵੀ ਨਹੀਂ ਸੀਗਾ ਕਿ ਇਹ ਇੱਕਦਮ ਐਕਸਪਾਇਰ ਇਸ ਉਮਰ 'ਚ ਹੋ ਜਾਣਗੇ ਕਿ ਮੈਨੂੰ ਕੁਛ ਮਤਲਬ ਮੌਕਾ ਹੀ ਨਹੀਂ ਮਿਲਣਾ, ਜਾਂ ਮੈਂ ਘਰ ਸੰਭਾਲਦਾ ਫਿਰ ਜਾਂ ਸਿੱਖ ਪਾਉਂਦਾ ਜੀ।
ਇਹ ਕ੍ਰਿਕਟ ਜ਼ਿਆਦਾ ਸੀਗਾ।
ਫਿਰ ਤੁਹਾਨੂੰ ਜਿਹੜੀ ਵਿਰਾਸਤ ਛੱਡ ਕੇ ਗਏ ਜਾਂ ਤੁਹਾਡੇ ਕੋਲ ਜਾਇਦਾਦ ਰਹੀ, ਉਹ ਕਿਸ ਤਰ੍ਹਾਂ ਦੇ ਹਾਲਾਤ ਸੀ ਜਦੋਂ ਉਹਨਾਂ ਦੀ ਮੌਤ ਹੁੰਦੀ ਆ? ਘਰ ਦੀ ਹਾਲਤ ਕਿੱਦਾਂ ਦੀ ਸੀ?
ਉਦੋਂ ਤਾਂ ਬਹੁਤ ਬੱਦਰ ਸੀਗੇ ਜੀ, ਚਲੋ ਹੌਲੀ ਹੌਲੀ ਰੱਬ ਨੇ ਬਾਂਹ ਫੜੀ, ਹੁਣ ਥੋੜ੍ਹਾ ਫਿਰ ਵੀ ਠੀਕ ਆ ਜੀ, ਸੰਭਲੇ ਹੋਏ ਆ, ਮਤਲਬ ਆਪਣਾ ਰੋਟੀ ਪਾਣੀ ਖਾਣ ਜੋਗੇ ਹੈਗੇ ਆ। ਮੈਂ ਮੰਮੀ ਹੁਣਾਂ ਨੂੰ ਕਿਹਾ ਹੋਇਆ ਕਿ ਆਪਾਂ ਨਹੀਂ ਇੱਦਾਂ ਦਾ ਕੁਛ ਕਰਨਾ ਕਿ ਕਿਸੇ ਨੂੰ ਠੇਸ ਪਹੁੰਚੇ, ਪਰ ਜਿੱਦਾਂ ਹੁਣ ਰਜਿੰਦਰ ਭਾਜੀ ਦੀ ਫਾਈਨ ਟਾਊਨ ਵਾਲਿਆਂ ਦੀ ਲਾਸਟ ਦੇਖੀ ਸੀਗੀ ਅਸੀਂ Interview ਜੀ, ਉਹ ਕਹਿੰਦੇ ਕਿ ਅਸੀਂ ਇੱਕ ਪੇਟੀ ਮਾਸਟਰ ਰੱਖਿਆ ਹੋਇਆ ਸੀ ਜੀ
ਉੱਦਣ ਇਹਨੂੰ ਗੁੱਸਾ ਬਹੁਤ ਚੜਿਆ।
ਤੁਹਾਡੇ ਪਿਤਾ ਜੀ ਨੂੰ,
ਪਿਤਾ ਜੀ ਨੂੰ, ਜਦ ਕਿ ਦਲਜੀਤ ਭਾਜੀ ਨੂੰ ਪਹਿਲਾਂ ਇੱਥੋਂ ਡੈਡੀ ਉਹਨਾਂ ਕੋਲ ਲੈ ਕੇ ਗਏ ਸੀ। ਉਹ ਕਹਿੰਦੇ ਜੀ ਅਸੀਂ ਹੀ ਦਲਜੀਤ ਨੂੰ ਮਤਲਬ ਛਾਂਟਣ ਵਾਲੇ ਅਸੀਂ ਹਾਂ, ਸਾਰਾ ਕੁਝ ਕਰਨ ਵਾਲੇ ਅਸੀਂ ਹਾਂ, ਕ੍ਰੈਡਿਟ ਸਾਰਾ ਆਪ ਲੈ ਲਿਆ ਜੀ।
ਕ੍ਰੈਡਿਟ ਉਹ ਲੈ ਗਏ ਸਾਰਾ।
ਆਪ ਲੈ ਗਏ
ਜਦ ਕਿ ਇੱਥੋਂ ਸਿਖਾ ਕੇ ਡੈਡੀ ਲੈ ਕੇ ਗਏ ਉਹਨਾਂ ਨੂੰ, ਬਕਾਇਦਾ ਪਹਿਲੀ ਵਾਰ ਉੱਥੋਂ ਮੋੜਿਆ ਵੀ ਗਿਆ ਕਿ ਤੁਸੀਂ ਹੋਰ ਸਿੱਖੋ ਹਲੇ, ਫਿਰ ਹੋਰ ਸਿੱਖ ਕੇ ਦੁਬਾਰਾ ਲੈ ਕੇ ਗਏ ਤਾਂ ਉਹਨਾਂ ਦੀ ਪਹਿਲੀ ਐਲਬਮ ਉੱਥੇ ਕੀਤੀ ਸੀ।
ਤਿਆਰ ਕਰਕੇ
ਕੰਪੋਜੀਸ਼ਨਾਂ ਵਗੈਰਾ ਫਾਈਨ ਟਾਊਨ 'ਚ ਸਾਰੀਆਂ ਡੈਡੀ ਹੀ ਕਰਦੇ ਰਹੇ ਆ।
ਇਹੀ ਬਣਾਉਂਦੇ ਸੀ।
ਜਿੰਨਾ ਚਿਰ ਦੋ ਹਜ਼ਾਰ ਤਿੰਨ ਚਾਰ ਤੱਕ ਡੈਡੀ ਆਏ ਸੀਗੇ ਫਾਈਨ ਟਾਊਨ 'ਚ, ਉਹਨਾਂ ਚਿਰ ਮੇਰੇ ਖਿਆਲ ਫਾਈਨ ਟਾਊਨ ਵੀ ਰਹੀ ਹੈ ਜੀ। ਚਾਰ ਪੰਜ ਤੋਂ ਬਾਅਦ ਕੋਈ ਐਲਬਮ ਮੈਨੂੰ ਦੱਸ ਦੇਣ ਕਿ ਡੈਡੀ ਤੋਂ ਬਿਨਾਂ ਉਹਨਾਂ ਦੀ ਹਿੱਟ ਹੋਈ ਹੋਵੇ।
ਮਤਲਬ ਉਹਨਾਂ ਦੀ ਕਲਾ ਸੀ, ਆਪਣੀ ਕਲਾ ਦੇ ਨਾਲ ਉਹਨਾਂ ਨੇ ਅਨੇਕਾਂ ਲੋਕਾਂ ਨੂੰ ਰੁਜ਼ਗਾਰ ਦਿੱਤਾ ਜਾਂ ਰੋਟੀ ਪਾਤਾ, ਪਰ ਉਹਨਾਂ ਨੂੰ ਫਿਰ ਇੱਕ ਪੇਟੀ ਮਾਸਟਰ ਹੀ ਸਮਝ ਗਿਆ।
ਬਿਲਕੁਲ ਬਿਲਕੁਲ ਜੀ, ਪੇਟੀ ਮਾਸਟਰ ਕਹਿ ਕੇ ਹੀ ਬੁਲਾਇਆ ਗਿਆ। ਇਸੇ ਕਰਕੇ ਅੱਜ ਦੁੱਖ ਲੱਗਿਆ ਤੇ ਤਾਂ ਹੀ Interview ਕਰਨੀ ਪਈ, ਅਦਰਵਾਈਜ਼ ਮੈਂ ਸਾਡਾ ਕੋਈ Interview ਕਰਨ ਦਾ ਵੀ ਉਹ ਹੈ ਨਹੀਂ ਸੀਗਾ ਜੀ।
ਸਾਨੂੰ ਦੁੱਖ ਬਹੁਤ ਲੱਗਿਆ ਉਦੋਂ।
ਮਤਲਬ ਸਾਹਮਣੇ ਤਾਂ ਆਉਣਾ ਚਾਹੀਦਾ। ਬਈ ਇਹ ਕਿੱਦਾਂ ਦੀ ਗੱਲ ਸਮਝਦੇ ਹੋ ਕਿ ਸਿਖਾਉਣ ਵਾਲਾ ਹਮੇਸ਼ਾ ਪਿੱਛੇ ਹੀ ਰਿਹਾ ਤੇ ਜਿਹਨੇ ਸਾਰਿਆਂ ਦਾ ਸਾਥ ਦਿੱਤਾ, ਪਿੱਛੇ ਤੋਂ ਸਿਖਾਇਆ, ਤੇ ਉਹਦਾ ਅੱਜ ਨਾਮ ਹੀ ਹੈ ਨਹੀਂ।
ਬਿਲਕੁਲ, ਇਹ ਤਾਂ ਤੁਹਾਡੇ ਸਾਹਮਣੇ ਹੀ ਹੈ ਜੀ। ਜਿੱਦਾਂ ਜਿੱਦਾਂ ਉੱਪਰ ਚੜ੍ਹੀ ਗਏ ਉੱਦਾਂ ਉੱਦਾਂ ਪਿੱਛਾ ਛੱਡਦੇ ਗਏ, ਆਪਦੇ ਪੈਰ ਛੱਡਦੇ ਗਏ ਜੀ।
ਜਦੋਂ ਹੁਣ Diljit Dosanjh ਤਾਂ ਲੁਧਿਆਣੇ ਆਏ ਪਿੱਛੇ ਜੇ, ਤਾਂ ਸਾਰੀਆਂ ਥਾਵਾਂ ਦੇ ਉੱਤੇ, ਪੁਲਾਂ ਦੇ ਉੱਤੇ ਉਹਨਾਂ ਦੀ ਤਸਵੀਰਾਂ, ਥਾਂ ਥਾਂ ਦੇ ਉੱਤੇ ਉਹਨਾਂ ਨੇ ਆ ਕੇ ਉਹਨਾਂ ਨੇ ਵੀਡੀਓ ਬਣਾਈਆਂ, ਕਿਤੇ ਕੋਈ ਖਾਣ ਦੀਆਂ ਚੀਜ਼ਾਂ ਖਾ ਰਹੇ ਆ, ਕਿਤੇ ਕਹਿ ਕੇ ਵੀ ਬੜੀ ਇਹਨਾਂ ਦੀ ਸਵਾਦ ਹੁੰਦੀ ਹੈ, ਮੈਂ ਇੱਥੇ ਖਾਂਦਾ ਰਿਹਾ, ਮੈਂ ਇੱਥੇ ਜਾਂਦਾ ਰਿਹਾ। ਉਸ ਸਮੇਂ ਉਹਨਾਂ ਨੂੰ ਤੁਹਾਡੇ ਘਰ ਦਾ ਸ਼ਾਇਦ ਚੇਤਾ ਨਹੀਂ ਆਇਆ ਹੋਣਾ।
ਨਹੀਂ ਨਹੀਂ
ਸ਼ਾਇਦ ਉਹਨਾਂ ਦੇ ਧਿਆਨ ਚੋਂ ਨਿਕਲ ਗਿਆ ਜਾਂ ਇਹ ਸਾਡੇ ਵਾਲੀਆਂ ਹੁਣ ਗਲੀਆਂ ਛੋਟੀਆਂ ਨੇ ਭਾਜੀ, ਗੱਡੀਆਂ ਨਹੀਂ ਵੜਦੀਆਂ, ਵੱਡੀਆਂ ਗੱਡੀਆਂ ਨੇ, ਉਹ ਸ਼ਾਇਦ ਆ ਗਲੀਆਂ 'ਚ ਹੁਣ ਐਂਟਰ ਨਹੀਂ ਹੋ ਪਾਈਆਂ ਹੋਣੀਆਂ, ਤਾਂ ਸ਼ਾਇਦ ਉਹਨਾਂ ਨੂੰ ਨਹੀਂ ਯਾਦ ਆਇਆ ਹੋਣਾ। ਬਾਕੀ ਤਾਂ ਸਾਰੇ ਹੁਣ ਧਾਂਦਰੇ ਉਹਨਾਂ ਦੀ ਜਦੋਂ ਲਾਸਟ ਧਾਂਦਰੇ ਪਿੰਡ 'ਚ ਸ਼ੂਟਿੰਗ ਚੱਲਦੀ ਸੀਗੀ ਚਮਕੀਲਾ ਫਿਲਮ ਵਾਲੀ, ਅਤੇ ਇੱਥੇ ਧਾਂਦਰੇ ਵੀ ਉਹ ਬਹੁਤ ਟਾਈਮ ਮਤਲਬ ਲੁਧਿਆਣੇ ਰਹਿ ਕੇ ਗਏ ਨੇ, ਪਰ ਸ਼ਾਇਦ ਨਹੀਂ ਉਹਨਾਂ ਨੂੰ ਧਾਂਦਰੇ ਤੋਂ ਦੁੱਗਰੀ ਦਾ ਡਿਸਟੈਂਸ ਕੋਈ ਜ਼ਿਆਦਾ ਨਹੀਂ ਗਾ, ਮੋਸਟਲੀ ਚਾਰ ਪੰਜ ਕਿਲੋਮੀਟਰ ਹੋਣਾ ਜੀ।
ਕਿੰਨਾ ਕੁ
ਇੱਥੇ ਰਾਤਾਂ ਰਾਤਾਂ ਵੀ ਉਹ ਕਰਦੇ ਰਹੇ ਸ਼ੂਟਿੰਗਾਂ, ਪਰ ਉਹਨਾਂ ਨੂੰ ਨਹੀਂ ਇੱਥੇ ਦਾ ਧਿਆਨ ਨਹੀਂ ਆਇਆ ਜਾਂ ਪਤਾ ਨਹੀਂ ਕੀ ਉਹਨਾਂ ਦਾ ਹੁਣ ਹੋਇਆ ਹੋਣਾ।
ਦੋ ਦਿਓਲੀਆਂ ਨੂੰ ਮੱਥਾ ਟੇਕ ਕੇ ਅੰਦਰ ਆਉਂਦੇ ਸੀ ਮਾਤਾ ਜੀ ਕਹਿੰਦੇ।
ਹਾਂ ਦੇ ਹਾਂ ਮੱਥਾ ਟੇਕ ਕੇ ਅੰਦਰ ਵੜਦਾ ਹੁੰਦਾ ਸੀ ਉਹ ਡੇਹਲੀਆਂ ਨੂੰ।
ਹਾਂਜੀ ਹਾਂ, ਪਰ ਪਤਾ ਨਹੀਂ ਹੁਣ ਕਿੱਦਾਂ ਸਕਿੱਪ ਹੋ ਗਿਆ ਮਾਇੰਡ 'ਚੋਂ, ਜਾਂ ਜਿੱਦਾਂ ਹੁਣ ਸ਼ੋਅ ਵੀ ਸੀਗਾ ਲਾਸਟ ਉਹਨਾਂ ਦਾ ਲੁਧਿਆਣਾ ਯੂਨੀਵਰਸਿਟੀ 'ਚ ਹੋਇਆ ਇਕੱਤੀ ਦਸੰਬਰ ਨੂੰ, ਉਦੋਂ ਵੀ ਮਤਲਬ ਅਸੀਂ
ਸਾਰੇ ਸ਼ਹਿਰ ਘੁੰਮਦੇ ਰਹੇ ਹੋ ਵੀ ਘੰਟਾ ਘਰ ਆਏ ਇੱਥੇ ਆ, ਇੱਦਾਂ ਇੱਦਾਂ ਮੈਂ ਇੱਥੇ ਘੁੰਮਦਾ ਰਿਹਾ, ਆਪਣੇ ਨਾਲ ਦਿਆਂ ਨੂੰ ਦੱਸਦੇ ਰਹੇ ਸਾਥੀਆਂ ਨੂੰ।
ਬਿਲਕੁਲ ਬਿਲਕੁਲ ਜੀ, ਪਰ ਇੱਥੇ ਦੁੱਗਰੀ ਉਹਨਾਂ ਨੂੰ ਨਹੀਂ ਯਾਦ ਆਈ ਕਿ ਮੈਂ ਇੱਥੋਂ ਵੀ ਸਿੱਖਦਾ ਗਿਆ।
ਇਹ ਤਾਂ ਨਹੀਂ ਸੀ ਵੀ ਇਹ ਗਰੀਬ ਦਾ ਘਰ ਦੇਖ ਕੇ ਲੋਕ ਨਾ ਸਮਝਣ ਵੀ ਇਹ ਕਿੱਥੇ ਸਿੱਖਦਾ ਰਿਹਾ, ਕਿਤੇ ਕਿਤੇ ਸ਼ਰਮ ਮੰਨ ਗਏ ਹੁਣ ਹੁਣ।
ਇਹ ਵੀ ਹੁਣ ਹੋ ਸਕਦਾ ਜੀ, ਪਤਾ ਨਹੀਂ, ਪਰ ਆਪਾਂ ਨਹੀਂ ਕਹਿ ਸਕਦੇ, ਪਤਾ ਨਹੀਂ ਹੁਣ ਕੀ ਰੀਜ਼ਨ ਰਿਹਾ ਹੋਣਾ ਕਿ ਕਿਉਂ ਨਹੀਂ, ਕੁਛ ਕਹਿ ਨਹੀਂ ਸਕਦੇ ਜੀ ਹੁਣ।
ਪਰ ਤੁਹਾਡੇ ਹਾਲਾਤ ਬਈ ਹੁਣ ਕਿੱਦਾਂ ਫਿਰ? ਹੁਣ ਤੁਸੀਂ ਉਹਨਾਂ ਦੇ ਨਾਲ ਉਸ ਸਮੇਂ ਗੱਲਾਂ ਕਰਦੇ ਹੁੰਦੇ ਸੀ ਸਾਰੇ ਕਲਾਕਾਰਾਂ ਦੇ ਨਾਲ? ਤੁਸੀਂ ਬੱਚੇ ਸੀ, ਆਪਣੇ ਉਸਤਾਦ ਦੇ ਬੱਚੇ ਨੂੰ ਸਾਰੇ ਲਾਡ ਕਰਦੇ, ਤੁਹਾਨੂੰ ਪਿਆਰ ਤਾਂ ਕਰਦੇ ਹੋਣੇ ਆ।
ਬਿਲਕੁਲ ਬਿਲਕੁਲ, ਬਹੁਤ ਪਿਆਰ ਕਰਦੇ ਸੀ। ਵੀਰ ਜੀ ਵੀਰ ਜੀ ਕਹਿ ਕੇ ਗੱਲ ਕਰਦੇ ਹਾਂ ਸੀ ਅਸੀਂ। ਜਦੋਂ ਲਾਸਟ ਫੋਨ 'ਤੇ ਵੀ ਗੱਲ ਹੁੰਦੀ ਸੀ, ਵੀਰਾ ਕਹਿ ਕੇ ਗੱਲ ਹੋਈ ਆ। ਕਦੇ ਇੱਦਾਂ ਹੋਇਆ ਨਹੀਂ ਸੀਗਾ ਵੀ ਆਪਾਂ ਕਿਸੇ ਸਟਾਰ ਨਾਲ ਗੱਲ ਕਰ ਰਹੇ ਹਾਂ। ਜਦੋਂ ਮੇਰੀ ਸਿਸਟਰ ਦੀ ਮੈਰਿਜ 'ਤੇ ਵੀ ਮਤਲਬ ਉਹ ਆਏ ਸੀਗੇ ਤਾਂ ਵੀਰਾ ਵੀਰਾ ਕਹਿ ਕੇ ਹੀ ਗੱਲ ਹੋਈ ਸੀਗੀ ਅਤੇ ਕਹਿੰਦੇ ਸੀਗੇ ਹਾਂ ਹੁਣ ਇੱਧਰ ਤਾਂ ਨਹੀਂ ਹੋ ਪਾਈ ਆਪਣੀ ਉਹ ਵੀ ਲਾਉਣਾ ਨਹੀਂ, ਆਪਾਂ ਤੇਰੇ ਵਿਆਹ 'ਤੇ ਜ਼ਰੂਰ ਅਖਾੜਾ ਲਾਵਾਂਗੇ। ਪਰ ਮੇਰੇ ਵਿਆਹ ਤੱਕ ਪਤਾ ਨਹੀਂ ਫਿਰ ਹੋਰ ਉੱਚੇ ਹੋ ਗਏ ਜੀ, ਪਹੁੰਚ ਗਏ, ਉਹ ਗੱਲਾਂ ਹੀ ਰਹਿ ਗਈਆਂ ਜੀ।
ਸਾਡੇ ਤਾਂ ਫਿਰ ਰੇਟ ਵੱਧ ਗਿਆ ਸੀ ਨਾ ਬਾਈ, ਫਿਰ
ਅਫੋਰਡ ਨਹੀਂ ਅਸੀਂ ਕਰ ਸਕਦੇ ਸੀ। ਅਸੀਂ ਖੁਦ ਮਤਲਬ ਮੈਂ ਤਾਂ ਵੀਰੇ ਪਹਿਲਾਂ ਇੱਥੇ ਹੀ ਜੋਬ ਕਰਦੇ ਰਿਹਾ ਮੈਂ ਘੁਮਾਰ ਮੰਡੀ, ਉਸ ਤੋਂ ਬਾਅਦ ਮੈਂ ਜੋਬ ਬਾਹਰ ਚਲੇ ਗਿਆ ਦੋ ਸਾਲ। ਦੋ ਸਾਲ ਬਾਹਰ ਰਹਿਣ ਤੋਂ ਬਾਅਦ ਥੋੜ੍ਹਾ ਜਿਹਾ ਸਟੇਬਲ ਹੋਏ ਆ, ਮਤਲਬ ਇੱਥੇ ਆ ਕੇ ਫਿਰ ਹੌਲੀ ਹੌਲੀ ਵਿਆਹ ਤੋਂ ਬਾਅਦ ਕਰਦੇ ਕਰਾਉਂਦੇ ਮੇਰੀ ਵਾਈਫ ਵੀ ਆ, ਮਤਲਬ ਉਹਨਾਂ ਨੇ ਬਹੁਤ ਸਾਥ ਦਿੱਤਾ ਜੀ ਮੇਰਾ। ਹੁਣ ਅਸੀਂ ਸਟੇਬਲ ਆ ਆਪਣੀ ਲਾਈਫ 'ਚ।
ਫਿਰ ਘਰ ਦੇ ਹੀ ਕੰਮ ਆਏ, ਆਪਣੇ ਆਪਣੇ ਹੀ ਕੰਮ ਆਪਣੇ ਹੀ ਖੜ ਸਕੇ ਨਾਲ।
ਬਿਲਕੁਲ ਜੀ ਬਿਲਕੁਲ, ਮਾਤਾ ਨੇ ਮੇਰੀ ਬਹੁਤ ਸਾਥ ਦਿੱਤਾ। ਮਤਲਬ ਅਸੀਂ ਆਪ ਘਰ 'ਚ ਹੀ ਸਾਰੇ, ਮੇਰੇ ਚਾਚਾ ਜੀ ਨੇ, ਇਹਨਾਂ ਨੇ ਬਹੁਤ ਮੇਰਾ ਸਾਥ ਦਿੱਤਾ। ਮਤਲਬ ਜਿਵੇਂ ਛੋਟਾ ਸੀ ਮੈਂ, ਮਤਲਬ ਇਹੀ ਨਾਲ ਖੜ੍ਹੇ ਆ ਜੀ।
ਸੋ ਸਾਡੇ ਨਾਲ ਵੀਰ ਵੀ ਹੈਗੇ ਆ ਇੱਕ ਜਿਹੜੇ ਨਹੀਂ, ਤੁਸੀਂ ਬਾਈ ਆਉਂਦੇ ਰਹੇ ਇੱਥੇ ਸਿੱਖਣ ਆਉਂਦੇ ਸੀ ਤੁਸੀਂ ਉਦੋਂ ਜਦੋਂ ਇਸ ਕਮਰੇ ਜਿਹੜੀ ਇਹਨਾਂ ਨੇ ਗੱਲਾਂ ਦੱਸੀਆਂ, ਇਹੀ ਕਮਰੇ ਵਿੱਚ ਸਾਰਾ ਹੁੰਦਾ,
ਹਾਂਜੀ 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 ਇੱਥੇ ਸੀ, ਇੱਥੇ। ਹਾਂਜੀ
ਸਾਰੇ ਇੱਥੇ ਹੀ ਸਿੱਖਦੇ ਸੀ ਬਹਿ ਕੇ।
ਹਾਂਜੀ, ਇੱਥੇ ਹੀ ਸਿੱਖਦੇ ਸੀਗੇ ਸਾਰੇ ਅਤੇ ਬਕਾਇਦਾ ਦਲਜੀਤ ਬਾਈ ਦੇ ਤਾਂ ਘਰ ਵੀ ਜਾਂਦੇ ਰਹੇ ਹਾਂ ਅਸੀਂ, ਕਿਉਂਕਿ ਗੁਰੂ ਜੀ ਭੇਜ ਦਿੰਦੇ ਹੁੰਦੇ ਸੀਗੇ ਕਹਿ ਲਓ।
ਤੁਸੀਂ ਵੀ ਪੱਗ ਪੱਗ ਦਿੱਤੀ ਸੀ ਜਦੋਂ ਕਹਿੰਦੇ ਉਸਤਾਦ ਧਾਰੀ ਦਾ ਹੈ ਜਾਂ ਉਸਤਾਦ ਸ਼ਾਗਿਰਦ ਦੀ ਇੱਕ ਰਸਮ ਹੁੰਦੀ ਆ ਵੀ ਪੱਗ ਦੇ ਕੇ ਗੁਰੂ ਧਾਰੀ ਦਾ, ਸਾਰੇ ਪੱਗ ਦਿੰਦੇ ਸੀ, ਤੁਸੀਂ ਵੀ ਦਿੱਤੀ ਸੀ?
ਹਾਂਜੀ ਹਾਂਜੀ, ਬਿਲਕੁਲ ਦਿੱਤੀ ਸੀ ਜੀ ਪੱਗ।
ਪੱਗ ਦੇਣ ਦਾ ਮਤਲਬ ਕੀ ਹੁੰਦਾ ਬਾਈ ਵੈਸੇ ਜੇ ਅੱਜ ਅਸੀਂ ਦੇਖੀਏ ਵੀ ਉਹ ਪੱਗ ਦੀ ਰਸਮ ਕਰਨ ਦਾ ਮਤਲਬ ਜੇ ਸਾਰਿਆਂ ਨੇ ਕੀਤੀ ਸੀ ਤਾਂ ਅੱਜ ਪੂਰਾ ਹੋ ਰਿਹਾ?
ਮੈਨੂੰ ਤਾਂ ਨਹੀਂ, ਜੇ ਦੇਖੋ ਮੈਂ ਐਵੇਂ ਕਹਿ ਪੱਗ ਦਾ ਜ਼ਿਆਦਾ ਤਾਂ ਨਹੀਂ ਮੈਨੂੰ ਪਤਾ ਕੀ ਆ, ਪਰ ਮੈਂ ਇੰਨਾ ਕੁ ਸਮਝ ਸਕਦਾ ਵੀ ਮਤਲਬ ਪਿਓ ਮੰਨ ਲੈਂਦੇ ਹਾਂ ਅਸੀਂ ਕਿਸੇ ਨੂੰ।
ਹੂੰ
ਮੈਨੂੰ ਇਹ ਲੱਗਦਾ ਸ਼ਾਇਦ ਹੈ ਨਾ ਵੀ ਪੱਗ ਦੇ ਕੇ ਅਸੀਂ ਆਪਣਾ ਪਿਓ ਮੰਨ ਲੈਂਦੇ ਹਾਂ ਅਤੇ ਅਸੀਂ ਮਾਂ ਪਿਓ ਵਾਂਗੂ ਹੀ ਇਹਨਾਂ ਨੂੰ ਮਿਲੇ ਹਾਂ। ਜਦੋਂ ਵੀ ਮੰਮੀ ਕਹਿੰਦੇ ਸੀ ਇਹਨਾਂ ਨੂੰ, ਸਾਰੇ ਹੀ ਕਹਿੰਦੇ ਸੀਗੇ। ਬਲਵੀਰ ਬੋਪਾਰਾਏ ਭਾਜੀ ਹੋਣੀ ਉਹ ਆਏ ਨੇ, ਉਹ ਜਦੋਂ ਫਾਈਨ ਟਾਊਨ ਕੰਪਨੀ 'ਚ ਭੇਜਦੇ ਸੀਗੇ ਸਾਨੂੰ ਕਈ ਵਾਰੀ ਗੁਰੂ ਜੀ ਵੀ ਜਾ ਆਓ ਤੁਸੀਂ ਉੱਥੇ ਕੋਈ ਕੰਮ ਹੁੰਦਾ ਸੀ, ਕਿਉਂ ਅਸੀਂ ਕਿਹੜਾ ਪੁੱਛਦੇ ਹੁੰਦੇ ਸੀ, ਉਹ ਸਾਨੂੰ ਕੁਛ ਨਾ ਕੁਛ ਲਿਖ ਕੇ ਦੇ ਦਿੰਦੇ ਹੁੰਦੇ ਸੀ ਜਾਂ ਕੋਈ ਲਿਫਾਫੇ 'ਚ ਦੇ ਦਿੰਦੇ ਹੁੰਦੇ ਸੀ ਜਾਂ ਉੱਧਰੋਂ ਕੁਛ ਇਹੋ ਜਿਹਾ ਆ ਜਾਂਦਾ ਸੀ। ਤਾਂ ਫਾਈਨ ਟਾਊਨ 'ਚ ਮੇਰੇ ਯਾਦ ਆ ਇੱਕ ਵਾਰੀ ਅਸੀਂ ਗਏ ਸੀ, ਉਦੋਂ ਬਲਵੀਰ ਬੋਪਾਰਾਏ ਭਾਜੀ ਉੱਥੇ ਸੀਗੇ ਅਤੇ ਅਸੀਂ ਬਸ ਇੰਨਾ ਹੀ ਕਿਹਾ ਸੀ ਕਿ ਗੁਰੂ ਜੀ ਨੇ ਭੇਜਿਆ ਅਤੇ ਨਾਂ ਲੈਣ ਦੀ ਵੀ ਲੋੜ ਨਹੀਂ ਸੀ ਪੈਂਦੀ ਹੁੰਦੀ ਅਤੇ ਗੁਰੂ ਜੀ ਕਹਿ ਤੇ ਸਮਝ ਜਾਂਦੇ ਸੀ ਕਿ ਹਾਂ Daljit Dhurkotia ਸਾਹਿਬ ਨੇ ਭੇਜਿਆ ਅਤੇ ਉੱਥੇ ਬੜੀ ਸਾਡੀ ਇੱਜ਼ਤ ਹੁੰਦੀ ਸੀ। ਹਾਂਜੀ।
ਤੇ ਹੋਰ ਇਸ ਕਮਰੇ ਤੋਂ ਇਲਾਵਾ ਹੋਰ ਕਿੱਥੇ ਬਹਿੰਦੇ ਸੀ?
ਉੱਪਰ ਅਸੀਂ ਉੱਪਰ ਹੀ ਬੈਠਦੇ ਹੁੰਦੇ ਜ਼ਿਆਦਾ। ਹਾਂਜੀ।
ਚਲਿਏ ਉੱਪਰ, ਉੱਪਰ ਦੇਖੀਏ ਉਹ ਜ਼ਿਆਦਾ ਸ਼ਾਇਦ ਕਿਸੇ ਨੂੰ ਯਾਦ ਆਏ ਜਾਵੇ।
ਉੱਪਰ ਹਾਂਜੀ ਹਾਂਜੀ ਹਾਂਜੀ।
ਇਹ ਗੱਲ ਦਾ ਮਤਲਬ ਕੋਈ ਇਸ ਵੀਡੀਓ ਦਾ ਇਹ ਨਹੀਂ ਹੈਗਾ ਕਿ ਕਿਸੇ ਕਲਾਕਾਰ ਦਾ ਦਿਖਾਉਣਾ ਜਾਂ ਉਹਨਾਂ ਕਲਾਕਾਰਾਂ ਨੂੰ ਬਦਨਾਮ ਕਰਨਾ, ਸਿਰਫ ਇੱਕ ਗੱਲ ਦਾ ਇਹਦੇ ਪਿੱਛੇ ਇੱਕ ਸਿੱਖਣ ਨੂੰ ਕੀ ਮਿਲਦਾ, ਉਹ ਗੱਲ ਆ ਕਿ ਜਿਹਨੇ ਇੰਨੇ ਲੋਕਾਂ ਨੂੰ ਰੋਟੀ ਪਾਈ ਹੋਵੇ ਤੇ ਉਹਦਾ ਅੱਜ ਹਾਲਾਤ ਕੀ ਆ। ਤੇ ਅਸਲ ਮਕਸਦ ਇਸ ਵੀਡੀਓ ਦਾ ਇਹੀ ਆ। ਸੋ ਉੱਪਰ ਜਾ ਕੇ ਜਿਹੜਾ ਹੈਗਾ ਉਹ ਕਮਰਾ ਵੀ ਤੁਹਾਨੂੰ ਦਿਖਾਉਂਦੇ ਆ, ਜਿਹੜੇ ਕਮਰੇ ਦੇ ਵਿੱਚ ਆ ਕੇ ਸਾਰੇ ਕਲਾਕਾਰ ਸਿੱਖਦੇ ਰਹੇ ਆ। ਸੋ ਇਸ ਕਮਰੇ ਦੇ ਵਿੱਚ ਹੀ ਜਿਹੜੀਆਂ ਰੌਣਕਾਂ ਉਸ ਸਮੇਂ ਲੱਗਦੀਆਂ ਰਹੀਆਂ ਹੋਊਗੀਆਂ ਵੀ ਇੱਥੇ ਆ ਕੇ ਸਾਰੇ ਕਲਾਕਾਰ ਸਿੱਖਦੇ ਰਹੇ ਹੋਊਗੇ। ਤੇ ਆਹੀ ਕਮਰਾ ਸੀ ਬਾਈ?
ਹਾਂਜੀ, ਇਹੀ ਕਮਰਾ ਸੀ ਜੀ।
ਹੂੰ
ਇਸੇ ਕਮਰੇ 'ਚ ਇੱਥੇ ਹੀ ਬੈਠਦੇ ਹੁੰਦੇ ਸੀ ਅਸੀਂ, ਤੇ ਇੱਥੇ ਹੀ ਗੁਰੂ ਜੀ ਕਦੇ ਥੱਲੇ ਬੈਠੇ ਹੁੰਦੇ ਸੀ, ਕਦੇ ਇੱਥੇ ਹੁੰਦੇ ਸੀ।
ਹੂੰ ਹੂੰ ਹੂੰ
ਬਾਕੀ ਘਰ ਵਾਲਾ ਮਾਹੌਲ ਹੀ ਹੁੰਦਾ ਸੀਗਾ,
ਹੂੰ
ਤੇ ਇਹ ਤਾਂ ਹੁੰਦਾ ਨਹੀਂ ਸੀ ਕੋਈ ਵੀ ਓਪਰਿਆਂ ਜਿਹਾ ਵਾਂਗੂ, ਕਿਉਂਕਿ ਸਾਨੂੰ ਪਿਆਰ ਹੀ ਇੰਨਾ ਮਿਲਦਾ ਸੀਗਾ, ਉਹ ਆਪਦਾ ਘਰ ਹੀ ਲੱਗਦਾ ਹੁੰਦਾ ਸੀ। ਸਵੇਰੇ ਹੀ ਆ ਜਾਂਦੇ ਹੁੰਦੇ ਸੀ ਅਸੀਂ, ਸ਼ਾਮ ਤੱਕ ਜਾਂਦੇ ਸੀਗੇ।
ਹੂੰ ਹੂੰ ਤੇ ਆਹ ਰਸੋਈ ਵੀ ਇੱਥੇ ਹੀ ਹੁੰਦੀ ਸੀ?
ਹਾਂ, ਇਹ ਰਸੋਈ, ਹਾਂਜੀ, ਇੱਥੇ ਹੀ ਚਾਹ ਬਣਦੀ ਹੁੰਦੀ ਸੀ, ਚਾਹ ਰੋਟੀ ਇੱਥੇ ਹੀ ਬਣਦੀ ਸੀ।
ਹੂੰ ਹੂੰ
ਚਾਹ ਮੰਗ ਲੈਂਦੇ ਤੇ ਚਾਹ ਮਿਲ ਜਾਂਦੀ ਸੀ, ਰੋਟੀ ਮੰਗ ਲੈਂਦੇ ਰੋਟੀ ਮਿਲ ਜਾਂਦੀ ਸੀ।
ਟੀਨਾਂ ਤੇ ਹੀ ਸੀ,
ਉਹੀ ਰੋ ਰਸੋਈ ਤਾਂ ਉਹੀ ਆ, ਪਹਿਲਾਂ ਟੀਨ ਸੀ ਪਰ
ਹੂੰ
ਟੀਨਾਂ ਹੀ ਸੀਗੀਆਂ ਇੱਥੇ, ਚਾਦਰਾਂ ਪਾਈਆਂ ਹੋਈਆਂ।
ਹੈ ਨਾ ਚਾਦਰਾਂ ਸੀਗੀਆਂ, ਤੇ ਹੁਣ ਬੱਬਰ ਨੇ ਇੱਥੇ ਲੈਂਟਰ ਲਾ ਲਿਆ, ਤੇ ਇਹ ਇਹਨੇ ਮਿਹਨਤ ਕਰਕੇ, ਇਹ ਵਿਚਾਰਾ ਟੈਕਸੀ ਚਲਾਉਂਦਾ,
ਹੂੰ ਮਿਹਨਤ ਕਰਕੇ। ਹੂੰ
ਟੀਨਾਂ ਤੇ ਹੀ ਸੀ ਉਦੋਂ ਤਾਂ।
ਤੇ ਇਹ ਛੋਟਾ ਸੀ ਉਦੋਂ। ਹਾਂਜੀ ਹਾਂਜੀ।
ਸੋ ਬਿਲਕੁਲ ਤੁਸੀਂ ਤਸਵੀਰਾਂ ਜਿਹੜੀਆਂ ਹੈਗੀਆਂ ਉਹ ਦੇਖ ਰਹੇ ਹੋ, ਇਹ ਉਹੀ ਘਰ ਆ ਜਿਹੜੇ ਘਰ ਦੇ ਵਿੱਚੋਂ ਲੰਘ ਕੇ ਜਾਂ ਸਿੱਖ ਕੇ ਬਹੁਤ ਸਾਰੇ ਕਲਾਕਾਰ ਚੋਟੀ ਤੇ ਪਹੁੰਚ ਗਏ, ਅੰਬਰੀ ਜਿਹਨੇ ਹੱਥ ਲਾ ਲਿਆ ਜਾ ਕੇ, ਪਰ ਇਹ ਘਰ ਉੱਥੇ ਦਾ ਉੱਥੇ ਹੀ ਆ।
ਇੱਥੇ ਹੀ ਪੈਂਦੇ ਹੁੰਦੇ ਡੈਡੀ।
ਤੇ ਆਪਣਾ ਅੱਗਾ ਦੇਖਿਆ ਤੇ ਜੋ ਜਿੱਥੋਂ ਕੁਝ ਹਾਸਲ ਕੀਤਾ ਸੀ ਉਹ ਸਾਰਾ ਕੁਝ ਭੁੱਲ ਗਏ। ਸੋ ਮਾਤਾ ਜੀ, ਕਿਵੇਂ ਦੇਖਦੇ ਹੋ ਹੁਣ ਤੁਸੀਂ ਜਿਹੜੇ ਤੁਹਾਨੂੰ ਮਾਂ ਕਹਿੰਦੇ ਸੀ, ਤੁਸੀਂ ਤਾਂ ਉਹਨਾਂ ਨੂੰ ਪੁੱਤ ਸਮਝਿਆ ਸੀ, ਉਹਨਾਂ ਨੂੰ ਕੋਈ ਸੁਨੇਹਾ ਦੇਣਾ ਅੱਜ?
ਹਾਂਜੀ ਹਾਂਜੀ। ਸੁਨੇਹਾ ਅਸੀਂ ਇਹੀ ਦੇਣਾ, ਅਸੀਂ ਦਲਜੀਤ ਦੇ ਘਰੇ ਨਾ ਮੇਲਾ ਕਰਾਉਣ ਵਾਸਤੇ ਗਏ ਸੀਗੇ, ਤੇ ਜੋ ਸਿਖਰ ਦੁਪਹਿਰਾ ਸੀਗਾ, ਡੇਢ ਦੋ ਵਜੇ ਸੀ।
ਹੂੰ
ਆਹ ਮੁੰਡਾ ਮੇਰੇ ਨਾਲ ਸੀਗਾ ਗੈਰੀ, ਗੁਰਜੀਤ ਗੈਰੀ, ਉਹਦੀ ਮੰਮੀ ਨੇ ਸਾਨੂੰ ਗੇਟ ਤੋਂ ਵਾਪਸ ਮੋੜਤਾ, ਪਾਣੀ ਦਾ ਨਾਮ ਨਹੀਂ ਲਿਆ।
ਹੂੰ ਅੱਛਾ,
ਹਾਂਜੀ, ਤੇ ਉਦੋਂ ਤੋਂ ਫਿਰ ਅਸੀਂ ਮੇਲਾ ਹੀ ਬੰਦ ਕਰਾਤਾ। ਇਹ ਮੁੰਡੇ ਨੇ ਮੇਲਾ ਇੱਕ ਵਾਰੀ ਬਹੁਤ ਵਧੀਆ ਕਰਾਇਆ ਸੀ, ਆਹ ਜਿਹੜੀਆਂ ਤੁਹਾਨੂੰ ਫੋਟੋਆਂ ਦਿਖਾ ਰਹੇ ਆ।
ਯਾਦਗਾਰੀ ਮੇਲਾ ਤੁਹਾਡੇ ਹਸਬੈਂਡ ਦੀ ਯਾਦ 'ਚ।
ਹਾਂ, ਕਰਾਇਆ, ਹਾਂਜੀ ਹਾਂਜੀ, ਉਹ ਕਰਾਇਆ ਸੀਗਾ ਇੱਕ ਵਾਰੀ, ਇਹਨੇ ਵਧੀਆ ਕਰਵਾਇਆ।
ਹੂੰ ਤੁਸੀਂ ਕੀ ਕਦੇ ਲਈ ਗਏ ਸੀ ਵੀ ਦਲਜੀਤ ਆਵੇ, ਸੱਦਾ ਦੇਣ ਗਏ ਸੀ?
ਆਵੇ ਵੀ ਸੱਦਾ ਦੇਣ ਗਏ ਸੀਗੇ ਵੀ ਮਦਦ ਕਰ ਦੇਵੇ ਥੋੜੀ ਬਾਹਲੀ, ਵੀ ਮੇਲਾ ਵਧੀਆ ਕਰਾ ਦਾਂਗੇ, ਬਸ ਇਸ ਕਰਕੇ ਗਏ ਸੀਗੇ।
ਹੂੰ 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 ਤੇ ਹੁਣ ਸੁਨੇਹਾ ਹੈਗਾ ਉਹ ਆਪਣੇ ਜਿਹੜੇ ਤੁਹਾਨੂੰ ਮਾਂ ਕਹਿੰਦੇ ਸੀ ਉਹਨਾਂ ਪੁੱਤਾਂ ਨੂੰ, ਉਹਨਾਂ ਨੇ ਤਾਂ ਕਦਰ ਤੁਹਾਡੀ ਪਾਈ ਨਹੀਂ, ਕੋਈ ਸੁਨੇਹਾ ਦੇਣਾ?
ਨਹੀਂ, ਕੋਈ ਸੁਨੇਹਾ ਨਹੀਂ, ਬਸ ਜਿਉਂਦੇ ਵਸਦੇ ਰਹਿਣ, ਮਹਾਰਾਜ ਉਹਨਾਂ ਨੂੰ ਲੰਬੀਆਂ ਉਮਰਾਂ ਕਰੇ ਬਸ।
ਤੁਸੀਂ ਆਖਰ ਨੂੰ ਤੁਹਾਡਾ ਫਿਰ ਆਪਣਾ ਹੀ ਜਾਇਆ ਕੰਮ ਆਇਆ, ਆਪਣਾ ਪੁੱਤ, ਆਪਣਾ ਖੂਨ।
ਮੇਰਾ ਪੁੱਤ, ਮੇਰਾ ਪੁੱਤ ਮੇਰੇ ਬਰਾਬਰ ਖੜਾ ਵਾ, ਪੂਰਾ ਸਾਥ ਦੇ ਰਿਹਾ ਮੈਨੂੰ, ਮੈਨੂੰ ਕਿਸੇ ਚੀਜ਼ ਦੀ ਘਾਟ ਨਹੀਂ ਹੈਗੀ, ਇਹਦੇ ਸਿਰ ਤੇ ਮੈਂ ਉੱਡਦੀ ਫਿਰਦੀ ਹਾਂ।
ਖੁਸ਼ ਹੋ ਆਪਣੀ ਜ਼ਿੰਦਗੀ?
ਖੁਸ਼ ਆ ਪੂਰੇ। ਮੇਰੀ ਬੱਚੀ ਹੈ, ਮੇਰੀ ਜਵਾਈ ਮੇਰਾ ਬਹੁਤ ਵਧੀਆ ਵਾ, ਮੇਰੀ ਧੀ ਬਹੁਤ ਵਧੀਆ ਵਾ, ਬਸ ਇਹਨਾਂ ਦੇ ਸਿਰ ਤੇ ਮੈਂ ਉੱਡਦੀ ਫਿਰਦੀ ਹਾਂ, ਹੋਰ ਮੈਨੂੰ ਕੁਛ ਨਹੀਂ ਚਾਹੀਦਾ। ਮਹਾਰਾਜ ਇਹਨਾਂ ਨੂੰ ਲੰਬੀਆਂ ਉਮਰਾਂ ਲਾਵੇ, ਰਹਿੰਦੀ ਦੁਨੀਆ ਤੱਕ ਰੱਜ ਕੇ ਖਾਣ, ਆਪਦਾ ਪੀਣ, ਐਸ਼ ਕਰਨ, ਮੈਨੂੰ ਕੋਈ ਘਾਟ ਨਹੀਂ ਹੈਗੀ।
ਠੀਕ ਹੈ ਭਾਈ, ਜਿਉਂਦੇ ਵਸਦੇ ਰਹੋ, ਤਰੱਕੀਆਂ ਕਰੋ, ਅਸਮਾਨਾਂ ਨੂੰ ਹੱਥ ਲਾ ਲਓ, ਪਰ ਰੱਬ ਦਾ ਵਾਸਤਾ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਇਹ ਕਹਿੰਦੇ ਆ ਵੀ ਜੀਹਤੋਂ ਗੁਣ ਸਿੱਖਿਆ ਉਹਨਾਂ ਨੂੰ ਜਾਂ ਤਾਂ ਮਾਵਾਂ ਨਾ ਕਹੋ ਜਾਂ ਆਪਣੇ ਪਿਓ ਨਾ ਬਣਾਓ, ਜਾਂ ਫਿਰ ਉਹਨਾਂ ਨੂੰ ਸਿੱਧਾ ਕਹੋ ਕਿ ਅਸੀਂ ਤੁਹਾਨੂੰ ਪੈਸੇ ਦੇਣੇ ਆ ਤੇ ਤੁਹਾਡੇ ਕੋਲੋਂ ਕੋਈ ਗੁਣ ਲੈਣਾ ਹੈ ਤੇ ਸਾਡਾ ਤੁਹਾਡਾ ਕੋਈ ਰਿਸ਼ਤਾ ਨਹੀਂ, ਅਸੀਂ ਸਿਰਫ ਸਿੱਖਣ ਵਾਸਤੇ ਆਏ ਆ। ਉਮੀਦਾਂ ਜਗਾ ਕੇ ਤੋੜਨੀਆਂ ਕੋਈ ਗਲਤੀ ਨਹੀਂ, ਸਗੋਂ ਗੁਨਾਹ ਏ, ਇਹ ਭਾਈ ਪਾਪ ਹੈ। ਸੋ ਹੁਣ ਤੁਸੀਂ ਜੇ ਤੁਹਾਡੇ ਤੱਕ ਵੀਡੀਓ ਆਉਂਦੀ ਹੈ ਤਾਂ ਤੁਹਾਡਾ ਇਹਦੇ ਵਿੱਚ ਪੱਖ ਕੀ ਆ, ਤੁਸੀਂ ਕੀ ਸੋਚਦੇ ਹੋ, ਮਹਿਸੂਸ ਕਰਦੇ ਹੋ ਜਾਂ ਨਹੀਂ ਕਰਦੇ, ਤੁਹਾਡਾ ਆਉਣਾ ਬਣਦਾ ਸੀ ਜਾਂ ਨਹੀਂ ਬਣਦਾ ਸੀ? ਜੋ ਸਵਾਲ ਅੱਜ ਇਸ ਵੀਡੀਓ 'ਚ ਖੜੇ ਹੋਏ ਆ, ਉਹ ਸਵਾਲਾਂ ਦਾ ਜਵਾਬ ਆਪਣੀ ਅੰਤਰਾਤਮਾ ਤੋਂ, ਆਪਣੇ ਅੰਦਰ ਤੋਂ ਲੈ ਕੇ ਦੇਖਿਓ ਤੇ ਜਦੋਂ ਤੁਹਾਨੂੰ ਜਵਾਬ ਮਿਲ ਗਿਆ ਉਦੋਂ ਆਪਣੇ ਕਿਸੇ ਮਾਧਿਅਮ ਰਾਹੀਂ ਦੱਸਿਓ ਜ਼ਰੂਰ ਕਿ ਇਸ ਗੱਲਬਾਤ ਤੋਂ ਬਾਅਦ ਤੁਸੀਂ ਮਹਿਸੂਸ ਕੀ ਕੀਤਾ। ਸੋ ਉਮੀਦ ਕਰਦੇ ਹਾਂ ਕਿ ਇਸ ਗੱਲਬਾਤ 'ਚ ਜੋ ਸੁਨੇਹਾ ਅਸੀਂ ਦੇਣ ਦੀ ਕੋਸ਼ਿਸ਼ ਕੀਤੀ ਹੈ ਉਹ ਦੇਣ 'ਚ ਕਾਮਯਾਬ ਰਹੇ ਹੋਵਾਂਗੇ ਤੇ ਅਸੀਂ ਕਿਸੇ ਦੇ ਹਿਰਦੇ ਨੂੰ ਠੇਸ ਨਹੀਂ ਪਹੁੰਚਾਈ ਹੋਵੇਗੀ ਤੇ ਨਾ ਹੀ ਅਜਿਹਾ ਸਾਡਾ ਕੋਈ ਮਕਸਦ ਸੀ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.